ਤੇ ਇਹ ਜਿਹੜੀ ਸਾਡੀ ਬਿਜਾਈ ਹੈ ਬਾਰਾਂ ਜੂਨ ਦੀ ਹੈਗੀ ਹੈ।
ਹੂੰ।
ਤੇ ਇਹ ਜਿਹੜੀ ਵੈਰਾਈਟੀ ਹੈ ਪੂਸਾ ਬਾਸਮਤੀ ਉੱਨੀ ਸੌ ਪਚਾਸੀ ਹੈ। ਡਾਇਰੈਕਟ ਸੋਇੰਗ ਦੇ ਵਿੱਚ ਕਿਸਾਨ ਵੀਰੋ ਦੋ ਢੰਗ ਹੈਗੇ ਨੇ। ਇੱਕ ਤਾਂ ਅਸੀਂ ਇਹਨੂੰ ਬੀਜ ਕੇ ਤਾਰ ਬੱਤਰ ਦੇ ਵਿੱਚ ਫਿਰ ਉਹਨੂੰ ਯੂਨੀਵਰਸਿਟੀ ਕਹਿੰਦੇ ਵੀ ਇੱਕੀ ਦਿਨ ਪਾਣੀ ਨਹੀਂ ਲਾਉਣਾ। ਤੇ ਮੈਂ ਸਮਝਦਾ ਵੀ ਖੇਤ ਦਾ ਪਾਣੀ ਖੇਤ ਦੇ ਵਿੱਚ ਰੀਚਾਰਜ ਹੋਣਾ ਚਾਹੀਦਾ, ਉਹ ਟੈਕਨੀਕ ਇਹਦੇ 'ਚ ਬਹੁਤ ਬਿਹਤਰ ਹੈ ਤੇ ਪਾਣੀ ਇਹਦੇ ਚੋਂ ਬਾਹਰ ਨਹੀਂ ਜਾਊਗਾ, ਧਰਤੀ ਜ਼ਿਆਦਾ ਪਾਣੀ ਖਾਊਗੀ।
ਓਕੇ
ਸਾਡੇ ਮਿੱਤਰ ਕੀੜੇ ਜਿਵੇਂ ਗੰਡੋਏ ਹੋ ਗਏ, ਹੋਰ ਬਹੁਤ ਸੈਂਕੜੇ ਕਿਸਮ ਦੇ ਕੀੜੇ ਨੇ ਜਿਹੜੇ ਇਹਦੇ 'ਚ ਪੈਦਾ ਹੁੰਦੇ ਨੇ। ਤੇ ਮੀਥੇਨ ਗੈਸ ਜਿਹੜੀ ਕੱਦੂ ਨਾਲ ਪੈਦਾ ਹੁੰਦੀ ਹੈ ਕਿਸਾਨ ਵੀਰੋ, ਉਹ ਇਹਦੇ 'ਚ ਬਿਲਕੁਲ ਨਹੀਂ ਹੁੰਦੀ ਹੈਗੀ। ਤੇ ਜਦੋਂ ਅਸੀਂ ਇਸ ਖੇਤ ਦੇ ਵਿੱਚ ਖੜਾਂਗੇ ਸਾਨੂੰ ਹੁਮਸ ਨਹੀਂ ਆਊਗਾ। ਇਹਨੂੰ ਤਾਂ ਮੈਂ ਸਮਝਦਾ ਸਾਰਾ ਜੂਨ ਵੀ ਲਾ ਲਓ, ਪੰਦਰਾਂ ਵੀਹ ਜੂਨ ਤੱਕ ਲਾ ਲਓ ਜਾਂ ਜੂਨ ਦੇ ਐਂਡ ਤੱਕ ਵੀ ਬੀਜ ਲਓ, ਫਿਰ ਵੀ ਇਹ ਸਫਲ ਹੋ।
ਜੀ।
ਦੇਖੋ ਇਹ ਅੱਸੀ ਦਿਨ ਦੀ ਕ੍ਰੌਪ ਹੈ ਸਾਡੀ, ਇਹ ਇਸ ਵੇਲੇ ਨਿਸਰ ਰਹੀ ਹੈ। ਜਿਹੜੀਆਂ ਸਾਡੀਆਂ ਦਵਾਈਆਂ ਨੇ, ਸਪਰੇਆਂ, ਜ਼ਹਿਰਾਂ ਨੇ ਕਹਿ ਲਓ, ਰਸਾਇਣ ਨੇ, ਉਹ ਵੀ ਬਹੁਤ ਘੱਟ ਗਏ।
ਹਾਂਜੀ ਜੀ। ਹੂੰ।
ਬਾਕੀ ਵੀ ਕਿਸਾਨ ਵੀਰੋ ਜਿੱਥੇ ਅਸੀਂ ਇੱਕ ਲੀਟਰ ਦਵਾਈ ਪੁਰਾਣੇ ਸਮੇਂ ਦੇ ਵਿੱਚ ਅਸੀਂ ਪਾਉਂਦੇ ਤੇ ਉੱਥੇ ਸਿਰਫ ਸੌ ਗ੍ਰਾਮ ਤੇ ਆ ਗਏ ਇਹਦੇ ਉੱਤੇ ਸਾਰੀਆਂ ਇਹ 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 ਜੀਰੀ ਦੇ ਉੱਤੇ ਵੀ ਕਿਸਾਨ ਵੀਰੋ, ਬਾਕੀ ਜੀਰੀਆਂ ਦੇ ਉੱਤੇ ਵੀ ਜਾਣੀ ਜਿਹੜੀਆਂ ਦਵਾਈਆਂ ਦੀ ਖਪਤ ਹੈ ਉਹ ਪਹਿਲਾਂ ਨਾਲੋਂ ਇਹ ਕਹਿ ਲਓ ਵੀ ਦਸ ਗੁਣਾ ਘੱਟ ਗਈ।
ਇਹਦੇ ਵਿੱਚ ਇੱਕ ਏਕੜ 'ਚ।
ਕਿਸਾਨ ਵੀਰੋ ਆਪਾਂ ਕਹਦੇ ਵੀ ਸੌ ਗਜ ਰੱਸਾ ਸਿਰੇ ਤੇ ਗੰਢ, ਜੇ ਇਹਨੂੰ ਕਹਿ ਦਈਏ ਇੱਕ ਵੀ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਆ ਰਹੀ, ਕਿਸੇ ਵੀ ਕਿਸਮ ਦਾ ਕੋਈ ਕੀੜਾ ਨਹੀਂ, ਕਿਸੇ ਕਿਸਮ ਦੀ ਕੋਈ ਫੰਗਸ ਨਹੀਂ ਹੈਗੀ
ਅੱਛਾ ਜੀ। ਲਓ ਜੀ, ਪੰਜਾਬ ਦੇ ਵਿੱਚ ਜਿਹੜਾ ਸਿੱਧੀ ਬਿਜਾਈ ਆ, ਉਹ ਝੋਨੇ ਦੀ ਸਿੱਧੀ ਬਿਜਾਈ ਦੀ ਗੱਲ ਬਹੁਤ ਜ਼ਿਆਦਾ ਅੱਜ ਚੱਲਦੀ ਆ।
ਜੀ।
ਸਮੇਂ ਦੀ ਲੋੜ ਵੀ ਆ, ਡਿਬੇਟ ਦਾ ਮੁੱਦਾ ਵੀ ਆ, ਤੇ ਭਵਿੱਖ ਦੇ ਵਿੱਚ ਸ਼ਾਇਦ ਸਾਨੂੰ ਇੱਧਰ ਹੀ ਰਹਿਣਾ ਆਉਣਾ ਪੈਣਾ ਆ। ਮੈਂ ਪਿੰਡ ਧਰਮਗੜ੍ਹ ਆ ਇਸ ਵਕਤ। ਇਹ ਹੈ Jarria Seed Farm, ਸਰਦਾਰ ਬਲਵੀਰ ਸਿੰਘ ਜੜੀਆ ਹੁਣੀ ਜੜੀਆ ਸੀਡ ਸਟੋਰ ਔਰ ਜੜੀਆ ਸੀਡ ਫਾਰਮ ਦੇ ਮਾਲਕ, ਉਹਨਾਂ ਦੇ ਬੇਟੇ ਸਰਦਾਰ ਬਹਾਦਰ ਸਿੰਘ ਜੜੀਆ ਬਾਈ ਹੁਣੀ ਸਾਡੇ ਨਾਲ ਨੇ। ਗਰਾਊਂਡ ਦੇ ਵਿੱਚ ਖੜ ਕੇ ਨਾ ਜਦੋਂ ਐਦਾਂ ਸਿੱਧੀ ਬਿਜਾਈ ਦੀ ਰਿਪੋਰਟ ਕਰੀਏ ਤੇ ਉਹ ਗੱਲ ਹੋਰ ਹੋ ਜਾਂਦੀ ਆ। ਇਹ ਹੁਣ ਮੈਂ ਪਹਿਲਾਂ ਦੱਸ ਦਵਾਂ ਵੀ ਇਹ ਜਿਹੜਾ ਝੋਨਾ ਆ ਨਾ, ਆ ਤੁਸੀਂ ਪਹਿਲਾਂ ਨੇੜਿਓਂ ਦਿਖਾ ਦਿਓ। ਇਹ ਜਿਹੜਾ ਝੋਨਾ ਆ ਇਹ ਬਾਰਾਂ ਜੂਨ ਨੂੰ ਲੱਗਾ ਸੀ, ਬਾਰਾਂ ਜੂਨ ਦਾ। ਬਾਰਾਂ ਜੂਨ ਤੋਂ ਅੱਜ ਤਰੀਕ ਹੈਗੀ ਆ ਇੱਕ ਸਤੰਬਰ, ਤਕਰੀਬਨ ਅੱਸੀ ਕੁ ਦਿਨ ਦੀ ਤੁਸੀਂ ਇਹ ਲਾ ਲਓ ਵੀ ਇਹ ਫਸਲ ਹੋ ਚੁੱਕੀ ਆ। ਆ ਨਿਸਰਦਾ ਪਿਆ ਆ। ਤੇ ਮੈਂ ਤੁਹਾਨੂੰ ਹਰੇਕ ਇੱਕ ਥੋਰੋਲੀ ਸਟੱਡੀ ਆਪਾਂ ਇਹਦੀ ਕਰ ਲੈਨੇ ਵੀ ਇਹ ਡਰਿੱਲ ਨਾਲ ਬਿਜਾਈ ਹੋਈ ਆ। ਤੁਸੀਂ ਦੇਖ ਸਕਦੇ ਆ ਸਿੱਧੀ ਐਨ ਨੱਕ ਦੀ ਸੇਧ ਨੂੰ ਲਾਈਨਾਂ ਬਣੀਆਂ ਹੋਈਆਂ ਆ। ਤੇ ਤੁਹਾਨੂੰ ਆਪਾਂ ਲੱਗੇ ਆ ਦੱਸਣ ਵੀ ਇਹਦੇ ਵਿੱਚ ਕੀ ਹੁੰਦਾ ਆ। ਜੜੀਆ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਆ ਫਿਰ ਤੋਂ ਪੀਆਰ ਪੰਜਾਬ ਤੇ।
ਤੁਹਾਡਾ ਸਵਾਗਤ ਜੀ।
ਬਾਈ ਜੀ ਬਹੁਤ ਬਹੁਤ ਸਵਾਗਤ ਆ। ਜੜੀਆ ਸਾਹਿਬ, ਜਿਹੜੀ ਸਿੱਧੀ ਬਿਜਾਈ ਆ ਬੇਸਿਕਲੀ ਇਹ ਹੈ ਕੀ ਆ, ਤੁਸੀਂ ਇੱਕ ਵਾਰ ਜ਼ਰੂਰ ਥੋੜਾ ਜਿਹਾ ਦੱਸ ਦਿਓ ਵੀ ਸਿੱਧੀ ਬਿਜਾਈ ਕਿੱਦਾਂ ਹੁੰਦੀ ਆ।
ਕਿਸਾਨ ਵੀਰੋ ਜਿਹੜੀ ਸਿੱਧੀ ਬਿਜਾਈ ਹੈ ਸਾਡੀ, ਜਿਵੇਂ ਅਸੀਂ ਕਣਕ ਦੀ ਬਿਜਾਈ ਕਰਦੇ ਹਾਂ, ਇਹ ਉਹੀ ਸਿਸਟਮ ਹੈਗਾ, ਉਹੀ ਢੰਗ ਹੈ, ਉਹੀ ਤਰੀਕਾ ਹੈ।
ਹੂੰ
ਤੇ ਇਹ ਜਿਹੜੀ ਸਾਡੀ ਬਿਜਾਈ ਹੈ ਬਾਰਾਂ ਜੂਨ ਦੀ ਹੈਗੀ ਹੈ।
ਹੂੰ
ਤੇ ਇਹ ਜਿਹੜੀ ਵੈਰਾਈਟੀ ਹੈ ਪੂਸਾ ਬਾਸਮਤੀ ਉੱਨੀ ਸੌ ਪਚਾਸੀ ਹੈ, ਜਿਹੜੀ ਇੰਡੀਅਨ ਐਗਰੀਕਲਚਰ ਰਿਸਰਚ ਇੰਸਟੀਚਿਊਟ ਨਵੀਂ ਦਿੱਲੀ ਨੇ, ਪੂਸਾ ਨੇ ਇਸੇ ਸਾਲ ਇਹ ਰਿਲੀਜ਼ ਕਰੀ ਹੈ।
ਉੱਨੀ ਸੌ ਪਚਾਸੀ। ਓਕੇ
ਤੇ ਇਹ ਡਾਕਟਰ ਏ ਕੇ ਸਿੰਘ ਜਿਨ੍ਹਾਂ ਦੀਆਂ ਤਕਰੀਬਨ ਵਿਸ਼ਵ ਪ੍ਰਸਿੱਧ ਖੇਤੀ ਵਿਗਿਆਨੀ ਨੇ, ਜਿਹੜੇ ਇਸ ਆਈ ਏ ਆਰ ਦੇ ਡਾਇਰੈਕਟਰ ਸੀਗੇ, ਤੇ ਜਿੰਨੀਆਂ ਵੀ ਤਕਰੀਬਨ ਕਹਿ ਲਓ ਬਾਸਮਤੀਆਂ ਇੰਡੀਆ ਦੇ ਵਿੱਚ ਜਾਂਦੀਆਂ ਨੇ, ਸਾਰੇ ਵਿਸ਼ਵ ਦੇ ਸਾਡੀਆਂ ਐਕਸਪੋਰਟ ਹੁੰਦੀਆਂ ਨੇ, ਉਹ ਸਾਰੀਆਂ ਵੈਰਾਈਟੀਆਂ ਤਕਰੀਬਨ ਦੱਸ ਸਕਦੇ ਹਾਂ। ਪੰਦਰਾਂ ਸੌ ਨੌ ਹੋ ਗਈ, ਗਿਆਰਾਂ ਇੱਕੀ ਹੋ ਗਈ ਤੇ ਅਠਾਰਾਂ ਸੰਤਾਲੀ ਹੋ ਗਈ, ਸੋਲਾਂ ਬਾਨਵੇਂ ਹੋ ਗਈ ਤੇ ਬਹੁਤ ਸਾਰੀਆਂ ਵੈਰਾਈਟੀਆਂ ਨੇ ਡਾਕਟਰ ਸਾਹਿਬ ਨੇ ਜਿਹੜੀਆਂ ਕੱਢੀਆਂ ਨੇ।
ਹੂੰ
ਇਹ ਜਿਹੜੀਆਂ ਵੈਰਾਈਟੀਆਂ ਨੇ ਇਸੇ ਸਾਲ ਰਿਲੀਜ਼ ਹੋਈਆਂ ਨੇ ਤੇ ਬਾਈ ਮਈ ਨੂੰ ਇਹਦਾ ਜਿਹੜਾ ਬੀਜ ਆ, ਪਹਿਲੇ ਦਿਨ ਡਾਕਟਰ ਸਾਹਿਬ ਨੇ ਦਿੱਲੀ I R ਨੇ ਵੰਡਿਆ ਸੀ, ਉਸ ਦਿਨ ਮੈਂ ਇਹਦਾ ਬੀਜ ਦਿੱਲੀ ਤੋਂ ਲੈ ਕੇ ਆਇਆ ਸੀ।
ਓਕੇ, ਉਸ ਦਿਨ ਲਿਆਂਦਾ।
ਹਾਂ, ਇਹ ਅਸੀਂ ਮਤਲਬ ਜਿਹੜੀ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈਗੀ ਆ ਵੀ ਪਹਿਲਾਂ ਲੇਜ਼ਰ ਕਰਾਹੇ ਨਾਲ ਜ਼ਮੀਨ ਨੂੰ ਪੱਧਰ ਕਰੋ, ਪੱਧਰ ਕਰਨ ਤੋਂ ਬਾਅਦ ਫਿਰ ਉਹਨੂੰ ਪਾਣੀ ਦੇ ਕੇ ਵਾਹ ਕੇ ਇੱਕ ਦੋ ਵਾਰੀ ਸੁਹਾਗਾ ਲਾ ਕੇ ਫਿਰ ਉਹਨੂੰ ਬਿਜਾਈ ਕਰੋ।
ਹੂੰ
ਪਰ ਅਸੀਂ ਇਹ ਜਿਹੜੀ ਬਿਜਾਈ ਕਰੀ ਵੀ ਆ ਲੇਜ਼ਰ ਕਰਾਹੇ ਨਾਲ ਪੱਧਰ ਕਰਕੇ, ਅਸੀਂ ਇਹਨੂੰ ਵਾਹਿਆ ਨਹੀਂ ਗਾ।
ਹੂੰ
ਜ਼ਮੀਨ ਬਹੁਤ ਟਾਈਟ ਸੀ ਇਹ ਤੇ ਇਹਦੀ ਡੈਕਸੋਇੰਗ ਕਰੀ ਹੈ।
ਹੂੰ
ਤੇ ਡੈਕਸੋਇੰਗ ਦੇ ਵਿੱਚ ਕਿਸਾਨ ਵੀਰੋ ਦੋ ਢੰਗ ਹੈਗੇ ਨੇ। ਇੱਕ ਤਾਂ ਅਸੀਂ ਇਹਨੂੰ ਬੀਜ ਕੇ ਤਰ ਬੱਤਰ ਦੇ ਵਿੱਚ ਫਿਰ ਉਹਨੂੰ ਯੂਨੀਵਰਸਿਟੀ ਕਹਿੰਦੇ ਵੀ ਇੱਕੀ ਦਿਨ ਪਾਣੀ ਨਹੀਂ ਲਾਉਣਾ, ਤੇ ਉਹ ਵੀ ਕਿਸਾਨ ਵੀਰੋ ਮੈਂ ਅੱਗੇ ਜਾ ਕੇ ਉਹ ਐਂਡ ਦੇ ਉੱਤੇ ਟਰਾਇਲ ਕਰਿਆ ਸੀਗਾ ਤੇ ਉਹਦੇ 'ਚ ਇਹ ਹੁੰਦਾ ਵੀ ਉਦੋਂ ਹਵਾ ਬੜੀ ਖੁਸ਼ਕ ਹੁੰਦੀ ਹੈ ਤੇ ਉਹਦੇ 'ਚ ਬਹੁਤ ਸਾਰੇ ਜਿਹੜੇ ਬੂਟੇ ਨੇ ਪਾਣੀ ਦੀ ਘਾਟ ਕਰਕੇ ਮਰ ਜਾਂਦੇ ਨੇ, ਜਾਂ ਜਿਹੜੇ ਸਾਡੇ ਸਿਆੜ ਨੇ ਉਹਨਾਂ ਦੇ ਵਿੱਚ ਪੱਛੋਂ ਜਦੋਂ ਬੜੀ ਤੇਜ਼ ਚੱਲਦੀ ਹੈ, ਜਿਹਨੂੰ ਅਸੀਂ ਲੋ ਕਹਿੰਦੇ ਹਾਂ, ਟੈਂਪਰੇਚਰ ਬਹੁਤ ਹਾਈ ਹੁੰਦਾ, ਉਹਦੀ ਜਰਮੀਨੇਸ਼ਨ ਬੜੀ ਲੋ ਹੋ ਜਾਂਦੀ ਹੈ।
ਹੂੰ ਹੂੰ
ਤਕਰੀਬਨ ਇਸ ਸਾਲ ਜਿਹੜੀ ਪਿਛਲੇ ਤਕਰੀਬਨ ਲੰਮੇ ਸਮੇਂ ਤੋਂ ਸਭ ਤੋਂ ਵੱਧ ਜਿਹੜੀ ਗਰਮੀ ਹੈ ਜਾਂ ਲੋ ਹੈ ਇਸ ਸਾਲ ਚੱਲੀ ਹੈ।
ਹੂੰ
ਤੇ ਇਸ ਕਰਕੇ ਇਹ ਜਿਹੜੀ ਬਿਜਾਈ ਹੈ ਐਤਕੀ ਡੈਕਸੋਇੰਗ ਦੇ ਵਿੱਚ ਜਿਹੜੀ ਸਿੱਧੀ ਬਿਜਾਈ ਤਰ ਬੱਤਰ ਵਾਲੀ ਜਿਹਦੇ 'ਚ ਇੱਕੀ ਦਿਨ ਦੀ ਰਿਕਮੈਂਡੇਸ਼ਨ ਹੈ, ਉਹ ਤਕਰੀਬਨ ਬਹੁਤ ਘੱਟ ਸਫਲ ਹੋਈ ਹੈ।
ਹੂੰ
ਤੇ ਪਰ ਅਸੀਂ ਉਹ ਐਂਡ ਦੇ ਉੱਤੇ ਕਰ ਲਈ ਸੀਗੀ ਤੇ ਟੈਸਟ ਕਰ ਲਿਆ, ਓਕੇ ਸੀਗੀ।
ਓਕੇ, ਤੁਸੀਂ ਉਹਦਾ ਟੈਸਟ ਕੀਤਾ।
ਪਰ ਇਹ ਜਿਹੜੀ ਬਿਜਾਈ ਹੈ ਅਸੀਂ ਇਹਨੂੰ ਲੇਜ਼ਰ ਕਰਾਹੇ ਨਾਲ ਪੱਧਰ ਕਰਕੇ ਪਾਣੀ ਦੇ ਕੇ ਬੀਜੀ ਤੇ ਫਿਰ ਇਹਨੂੰ ਕਿਸਾਨ ਵੀਰੋ ਅਸੀਂ ਜਦੋਂ ਲੋੜ ਪੈਂਦੀ ਸੀ ਹਫ਼ਤੇ ਹਫ਼ਤੇ ਬਾਅਦ ਪਾਣੀ ਲਾਉਂਦੇ ਰਹੇ, ਜਾਣੀ ਅਸੀਂ ਲਗਾਤਾਰ ਪਾਣੀ ਇਹਨੂੰ ਲਾਉਂਦੇ ਰਹੇ ਕਿਉਂ ਨਹੀਂ ਤਾਂ ਇਹਦੀ ਜਰਮੀਨੇਸ਼ਨ ਲੋ ਹੋ ਜਾਂਦੀ ਹੈ।
ਹੂੰ
ਤੇ ਇਹ ਜਿਹੜੀ ਹੈਗੀ ਆ ਪਾਣੀ ਇਹਦੇ ਨਾਲ ਬੜਾ ਰੀਚਾਰਜ ਹੁੰਦਾ ਕਿਸਾਨ। ਇਹ ਜਿਹੜੀ ਜੀਰੀ ਆ ਸਾਡੀ ਇਹ ਵੈਸੇ ਹੀ ਬਦਨਾਮ ਹੈ ਵੀ ਇਹਨੂੰ ਬਹੁਤ ਪਾਣੀ ਲੱਗਦਾ, ਪਰ ਇਹ ਬਹੁਤ ਘੱਟ ਪਾਣੀ ਨਾਲ ਹੋ ਸਕਦੀ ਆ। ਪਹਿਲਾਂ ਤੋਂ ਹਫ਼ਤੇ ਦਸ ਦਿਨ ਪਾਣੀ ਲਾਉਂਦੇ ਸੀ, ਫਿਰ ਪੰਦਰਾਂ ਦਿਨ ਵੀਹ ਦਿਨ ਬਾਅਦ, ਹੁਣ ਜਿੱਦਾਂ ਦੀ ਬਰਸਾਤ ਸ਼ੁਰੂ ਹੈ ਇਹਨੂੰ ਕੋਈ ਅਸੀਂ ਪਾਣੀ ਨਹੀਂ ਲਾਇਆ।
ਅੱਛਾ, ਇਹ ਗੱਲ ਬਹੁਤ ਇੰਪੋਰਟੈਂਟ ਆ ਕਿ ਇਹ ਜਿਹੜੀ ਜੀਰੀ ਆ, ਜਿਹੜੀ ਹੁਣ ਤੁਸੀਂ ਸਿੱਧੀ ਬਿਜਾਈ ਦੀ ਆਪਾਂ ਗੱਲ ਕਰਦੇ ਆ, ਇਹਨੂੰ ਪਾਣੀ ਘੱਟ ਲੱਗਦੇ ਆ। ਤੇ ਪਹਿਲਾਂ ਤਾਂ ਬਿਜਾਈ ਦੀ ਜਿਹੜੀ ਕਹਾਣੀ ਆ, ਆਪਾਂ ਨੂੰ ਡਰਿੱਲ ਨਾਲ ਹੀ ਇਹ ਬੀਜਣਾ ਪੈਣਾ ਹਨਾ, ਛਿੱਟਾ ਨਹੀਂ ਦੇ ਸਕਦੇ।
ਹਾਂ, ਇਹ ਜਿਹੜਾ ਛਿੱਟੇ ਵਾਲੀ ਹੈਗਾ ਕਿਸਾਨ ਵੀਰ, ਉਹਦੇ 'ਚ ਤਾਂ ਨਾ ਸਾਡੀਆਂ ਲਾਈਨਾਂ ਨੇ ਅਗੜੀਆਂ ਦੁਗੜੀਆਂ ਹੋਈਆਂ ਨੇ ਤੇ ਕੱਲ੍ਹ ਨੂੰ ਅਸੀਂ ਰੋਗਿੰਗ ਕਰਨੀ ਆ, ਉਹ ਪਲਾਂਟ ਕੱਢਣਾ ਕੋਈ, ਤੇ ਉਹਦੇ 'ਚ ਬੜੀ ਪ੍ਰੋਬਲਮ।
ਹੂੰ ਹਾਂਜੀ।
ਵੈਸੇ ਇਹ ਜਿਹੜੀ ਬਿਜਾਈ ਹੈ ਕਿਸਾਨ ਵੀਰ, ਇਹਦੇ 'ਚ ਹੋਰ ਵੀ ਬੜਾ ਸੁਧਾਰ ਹੋ ਗਿਆ। ਹੁਣ ਤੱਕ ਜਿਹੜੀ ਸਾਡੀ ਡਾਇਰੈਕਟ ਸੋਇੰਗ ਦੀ ਉਹਦੇ 'ਚ ਓਪਰੇ ਬੂਟੇ ਆ, ਉਹ ਪਲਾਂਟ ਜਿਹੜੀ ਪਹਿਲੇ ਸਾਲ ਜੀਰੀ ਬੀਜੀ ਹੁੰਦੀ ਉਹ ਉੱਗ ਜਾਂਦੀ ਸੀ ਤੇ ਉਹਦਾ ਅਸੀਂ ਸੀਡ ਨਹੀਂ ਰੱਖ ਸਕਦੇ ਸੀਗੇ।
ਹੂੰ
ਇਹਦੇ 'ਚ ਜਿਹੜੀ ਮੈਜਾ ਥਾਪਰ ਕਰਕੇ ਇੱਕ ਦਵਾਈ ਸਪਰੇਅ ਹੁੰਦੀ ਹੈ ਤੇ ਉਹ ਵੀਹ ਇੱਕੀ ਦਿਨ ਬਾਅਦ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈਗੀ ਆ।
ਹੂੰ ਹੂੰ
ਉਹਦੇ ਨਾਲ ਦੂਜੇ ਸਾਰੇ ਨਦੀਨ ਜੀਰੀਆਂ ਵੀ ਮਰ ਜਾਂਦੇ ਨੇ, ਨਦੀਨ ਵੀ ਕਾਬੂ ਆ ਜਾਂਦੇ ਨੇ ਕਿਸਾਨ ਵੀਰੋ। ਸਿਰਫ ਇਹ ਪੂਸਾ ਬਾਸਮਤੀ ਉੱਨੀ ਪਚਾਸੀ ਤੇ ਪੂਸਾ ਬਾਸਮਤੀ ਉੱਨੀ ਨਵਾਸੀ ਦੋ ਹੀ ਵੈਰਾਈਟੀਆਂ ਨੇ ਜਿਹੜੀਆਂ ਬਚਣਗੀਆਂ।
ਓਕੇ ਓਕੇ
ਇਹ ਇੱਕ ਬਹੁਤ ਵੱਡਾ ਸਾਨੂੰ ਫਾਇਦਾ ਹੈ। ਤੇ ਦੂਜਾ ਇਹਦੇ 'ਚ ਕਿਸਾਨ ਵੀਰੋ, ਸਾਡੇ ਜਿਹੜੇ ਧਰਤੀ ਦੀ ਸਿਹਤ ਹੈ ਉਹ ਅਸੀਂ ਕੱਦੂ ਨਾਲ ਬੜੀ ਖਰਾਬ ਕਰਤੀ।
ਹੂੰ ਹੂੰ
ਪਾਣੀ ਰੀਚਾਰਜ ਨਹੀਂ ਹੁੰਦਾ, ਪਹਿਲਾ ਮੀਂਹ ਪੈਂਦਾ, ਮੀਂਹ ਪੈਣ ਨਾਲ ਫਲੱਡ ਆ ਜਾਂਦਾ, ਪਾਣੀ ਖੇਤਾਂ ਚੋਂ ਨਿਕਲ ਜਾਂਦਾ।
ਹੂੰ
ਤੇ ਮੈਂ ਸਮਝਦਾ ਵੀ ਖੇਤ ਦਾ ਪਾਣੀ ਖੇਤ ਦੇ ਵਿੱਚ ਰੀਚਾਰਜ ਹੋਣਾ ਚਾਹੀਦਾ, ਉਹ ਟੈਕਨੀਕ ਇਹਦੇ 'ਚ ਬਹੁਤ ਬਿਹਤਰ ਹੈ।
ਹੂੰ
ਤੇ ਪਾਣੀ ਇਹਦੇ ਚੋਂ ਬਾਹਰ ਨਹੀਂ ਜਾਊਗਾ, ਧਰਤੀ ਜ਼ਿਆਦਾ ਪਾਣੀ ਖਾਊਗੀ।
ਓਕੇ
ਸਾਡੇ ਮਿੱਤਰ ਕੀੜੇ ਜਿਵੇਂ ਗੰਡੋਏ ਹੋ ਗਏ, ਹੋਰ ਬਹੁਤ ਸੈਂਕੜੇ ਕਿਸਮ ਦੇ ਕੀੜੇ ਨੇ ਜਿਹੜੇ ਇਹਦੇ 'ਚ ਪੈਦਾ ਹੁੰਦੇ ਨੇ।
ਹੂੰ ਓਕੇ।
ਤੇ ਮੀਥੇਨ ਗੈਸ ਜਿਹੜੀ ਕੱਦੂ ਨਾਲ ਪੈਦਾ ਹੁੰਦੀ ਹੈ ਕਿਸਾਨ ਵੀਰੋ, ਉਹ ਇਹਦੇ 'ਚ ਬਿਲਕੁਲ ਨਹੀਂ ਹੁੰਦੀ ਹੈਗੀ। ਤੇ ਜਦੋਂ ਅਸੀਂ ਇਸ ਖੇਤ ਦੇ ਵਿੱਚ ਖੜਾਂਗੇ ਸਾਨੂੰ ਹੁਮਸ ਨਹੀਂ ਆਊਗਾ।
ਜਿਹੜੀ ਜ਼ਮੀਨ ਆਪਾਂ ਤਿਆਰ ਕਰਦੇ ਆ, ਉਹਦੇ ਲਈ ਕੋਈ ਖਾਸ ਕੁਝ ਪਾਉਣ ਦੀ ਵੀ ਲੋੜ ਆ ਇਸ ਇਸ ਸਿੱਧੀ ਬਿਜਾਈ ਲਈ, ਜਾਂ ਬਸ ਆਪਾਂ ਵਾਹ ਦਿੱਤਾ ਤੇ ਤਿਆਰ ਕਰ ਲਈ? ਤੇ ਕਿੰਨਾ ਕੁ ਵਾਹੁਣਾ ਵੈਸੇ ਪੈਂਦਾ, ਜਿਹੜਾ ਗਰਾਊਂਡ ਸਵਾਲ ਆ ਮਤਲਬ ਕਿਸਾਨਾਂ ਦਾ, ਕਿੰਨਾ ਕੁ ਵਾਹਿਆ ਸੀ ਜੀ?
ਮੈਂ ਇਹਦੇ 'ਚ ਮੈਂ ਸਮਝਦਾ ਕਿਸਾਨ ਵੀਰੋ, ਜਿਵੇਂ ਅਸੀਂ ਕਣਕ ਬੀਜਦੇ ਹਾਂ ਨਾ, ਉਸੇ ਤਰ੍ਹਾਂ ਹੀ ਉਨੀ ਕੇ ਵਾਹੁਣੀ ਆ, ਤਵੀਆਂ ਨਾਲ ਵਾਹ ਕੇ, ਹਲਾਂ ਨਾਲ ਕਲਟੀਵੇਟ ਦੋ ਕੁ ਵਾਰੀ ਕਰਕੇ ਤੇ ਸੁਹਾਗੇ ਨਾਲ ਇਹਨੂੰ ਪੱਧਰ ਕਰ ਲੈਣਾ ਤੇ ਉਹ ਤੋਂ ਬਾਅਦ ਇਹਦੀ ਬਿਜਾਈ ਉਸ ਤਰ੍ਹਾਂ ਕਰਨੀ ਹੈ।
ਹਾਂ, ਓਕੇ,
ਤੇ ਇਹਦੇ ਨਾਲ ਜਿਹੜੀ ਸਾਡੀ ਜ਼ਮੀਨ ਦੀ ਹੈਲਥ ਹੈ ਉਹ ਬੜੀ ਬਿਹਤਰ ਬਣਦੀ ਹੈ, ਕਿਉਂ ਜਦੋਂ ਜ਼ਮੀਨ 'ਚ ਲਗਾਤਾਰ ਪਾਣੀ ਖੜਦਾ ਤਾਂ ਸਾਡੇ ਤਕਰੀਬਨ ਮਿੱਤਰ ਕੀੜੇ ਨੇ ਜਿਹੜੇ ਉਹ ਸਾਰੇ ਖਤਮ ਹੋ ਜਾਂਦੇ ਨੇ, ਪਰ ਇਹਦੇ ਸਾਡੇ ਮਿੱਤਰ ਕੀੜੇ ਬਹੁਤ ਜ਼ਿਆਦਾ ਤਿਆਰ ਹੁੰਦੇ ਨੇ।
ਠੀਕ ਹੈ। ਹੂੰ ਜੀ ਹੂੰ ਹੂੰ
ਤੇ ਸਵੇਰੇ ਕਿਸਾਨ ਵੀਰੋ ਸਾਡਾ ਜਿਹੜਾ ਖੇਤ ਹੈ ਇਸ ਤਰ੍ਹਾਂ ਲੱਗਦਾ ਹੁੰਦਾ ਜਿਵੇਂ ਅਸੀਂ ਸਾਰੇ ਖੇਤ ਦੇ ਉੱਤੇ ਨੈੱਟ ਲਾਤਾ, ਇੰਨੀ ਮੱਕੜੀ ਹੈ ਇਹਦੇ 'ਚ ਤੇ ਗੰਡੋਏ ਨੇ ਇਹਦੇ 'ਚ ਬਹੁਤ ਵੱਡੀ ਤਾਦਾਦ ਦੇ ਵਿੱਚ।
ਹੂੰ
ਜਿਹੜੀ ਸਾਡੀ ਅਗਲੀ ਫਸਲ ਅਸੀਂ ਬੀਜਾਂਗੇ ਉਹਦਾ ਵੀ ਇਹਦੇ 'ਚ ਤਕਰੀਬਨ ਡੇਢ ਦੋ ਕੁਇੰਟਲ ਤੱਕ ਜਾਂ ਇਸ ਤੋਂ ਜ਼ਿਆਦਾ ਵੀ ਉਹਦਾ ਝਾੜ ਵੱਧਦਾ। ਕੋਈ ਵੀ ਫਸਲ ਬੀਜੋ, ਕਣਕ ਇਕੱਲੀ ਨਹੀਂ, ਹਰ ਇੱਕ ਫਸਲ ਦਾ ਝਾੜ ਵੱਧਦਾ, ਜ਼ਮੀਨ ਦੀ ਹੈਲਥ ਚੰਗੀ ਬਣਦੀ ਹੈ, ਸਾਡਾ ਵਾਤਾਵਰਨ ਸ਼ੁੱਧ ਹੁੰਦਾ ਹੈ।
ਹੂੰ ਓਕੇ। ਇਹ ਇੱਕ ਦੱਸ ਦਿਓ ਕਿ ਇਹ ਜਿਹੜਾ ਕੱਦੂ ਵਾਲੇ ਝੋਨਾ ਜਿਹੜਾ ਆਪਾਂ ਲਾਉਨੇ ਆ, ਇਹ ਉਹਦੇ ਨਾਲੋਂ ਇਹ ਪਹਿਲਾਂ ਲੱਗਦਾ ਕਿ ਬਾਅਦ ਚ ਲੱਗਦਾ?
ਮੈਂ ਸਮਝਦਾ ਕਿਸਾਨ ਵੀਰੋ ਇਹ ਬਹੁਤ ਵੱਡੀ ਗੱਲ ਆ। ਉਹ ਅਸੀਂ ਪਨੀਰੀ ਬੀਜਦੇ ਹਾਂ, ਉਹਦੀ ਪਨੀਰੀ ਤਕਰੀਬਨ ਅਸੀਂ ਮਈ ਦੇ ਵਿੱਚ ਬੀਜਣੀ ਸ਼ੁਰੂ ਕਰ ਦਿੰਦੇ ਹਾਂ।
ਹਾਂ ਹੂੰ
ਪਰ ਇਹ ਜਿਹੜੀ ਬਿਜਾਈ ਆ, ਮੈਂ ਸਮਝਦਾ ਜਿਵੇਂ ਆ ਪੰਦਰਾਂ ਸੌ ਨੌ ਦਾ ਸੋਧਿਆ ਪੂਸਾ ਬਾਸਮਤੀ ਉੱਨੀ ਪਚਾਸੀ, ਇਹਨੂੰ ਤਾਂ ਮੈਂ ਸਮਝਦਾ ਸਾਰਾ ਜੂਨ ਵੀ ਲਾ ਲਓ, ਪੰਦਰਾਂ ਵੀਹ ਜੂਨ ਤੱਕ ਲਾ ਲਓ ਜਾਂ ਜੂਨ ਦੇ ਐਂਡ ਤੱਕ ਵੀ ਬੀਜ ਲਓ, ਫਿਰ ਵੀ ਇਹ ਸਫਲ ਹੋ।
ਜੀ।
ਦੇਖੋ ਇਹ ਅੱਸੀ ਦਿਨ ਦੀ ਕ੍ਰੌਪ ਹੈ ਸਾਡੀ, ਇਹ ਇਸ ਵੇਲੇ ਨਿਸਰ ਰਹੀ ਹੈ ਤੇ ਤਕਰੀਬਨ ਇੱਕ ਮਹੀਨੇ ਤੋਂ ਲਗਭਗ ਲਊਗੀ। ਇਹ ਅੱਠ ਦਸ ਦਿਨ ਪਹਿਲਾਂ ਵੀ ਕਿਸਾਨ ਵੀਰੋ ਪੱਕਦੀ ਆ ਕੱਦੂ ਵਾਲੀ ਨਾਲੋਂ।
ਓਹ ਵਾਹ। ਜੜੀਆ ਸਾਹਿਬ, ਇਹਦੇ ਵਿੱਚ ਮੈਂ ਦੇਖ ਰਿਹਾ, ਆਹ ਦਿਖਾਇਓ ਯਾਰ, ਆਹ ਦੇਖੋ ਗਰਾਊਂਡ ਤੇ ਆਓ, ਇਹ ਚ ਪਾਣੀ ਨਹੀਂ ਖੜਾ ਕਿਤੇ ਵੀ, ਹਨਾ? ਆਪਾਂ ਵਿੱਚ ਖੜੇ ਆ ਖੇਤ ਦੇ, ਦੂਸਰੇ ਖੇਤ ਦੇ ਇਸ ਤਰ੍ਹਾਂ ਵਿੱਚ ਖੜਨਾ ਸੰਭਵ ਨਹੀਂ ਹੁੰਦਾ। ਇਹਨੂੰ ਟੋਟਲ ਪਾਣੀ ਕਿੰਨਾ ਕੁ ਲੱਗ ਜਾਂਦਾ ਤੇ ਕਿੰਨੇ ਲਾਉਨੇ ਹੋ, ਗਿਣਤੀ ਦੇ ਕਿੰਨੇ ਪਾਣੀ ਲਾ ਰਹੇ ਹੋ, ਕੋਈ ਆਈਡੀਆ?
ਕਿਸਾਨ ਵੀਰੋ ਜਿਹੜਾ ਅਸੀਂ ਜਦੋਂ ਇਹ ਬਿਜਾਈ ਕਰੀ ਸੀ ਕਿ ਹਫ਼ਤੇ ਦਸ ਦਿਨ ਬਾਅਦ ਪਾਣੀ ਲਾਉਂਦੇ ਸੀ, ਤੇ ਜਿਉਂ ਜਿਉਂ ਇਹ ਵੱਡੀ ਹੁੰਦੀ ਹੈ ਤੇ ਮੂਨਸੂਨ ਤਕਰੀਬਨ ਜੂਨ ਦੇ ਐਂਡ 'ਚ ਆ ਜਾਂਦੀ ਹੈ।
ਹਾਂ ਹੂੰ
ਇਸ ਸਾਲ ਕਹਿ ਲਓ ਮੂਨਸੂਨ ਫੇਲ ਦੇ ਟਾਈਪ ਹੈ, ਬਹੁਤ ਘੱਟ ਮੀਂਹ ਪਏ ਨੇ ਪਿਛਲੇ ਸਾਲਾਂ ਨਾਲੋਂ। ਤੇ ਇਹ ਇਹ ਇਹਦੇ ਨਾਲ ਜਿਹੜਾ ਪਾਣੀ ਆ ਉਹ ਰੀਚਾਰਜ ਹੁੰਦਾ ਤੇ ਦੂਜੀ ਜੀਰੀ ਨਾਲੋਂ ਬਹੁਤ ਹੀ ਘੱਟ ਪਾਣੀ ਲੱਗਦਾ ਕਿਸਾਨ ਵੀਰੋ ਇਹਨੂੰ। ਤੇ ਦੂਜਾ ਇਹਦੇ 'ਚ ਇਹ ਆ ਵੀ ਇਹਨੂੰ ਫੰਗਸ ਵਗੈਰਾ ਦੇਖੋ ਕੋਈ ਨਹੀਂ, ਅਜੇ ਤੱਕ ਇਹਨੂੰ ਕੋਈ ਵੀ ਅਸੀਂ ਸਪਰੇਅ ਨਹੀਂ ਕਰੀ।
ਆ ਦਿਖਾਇਓ ਤਾਂ।
ਆ ਦਿਖਾਈਏ।
ਤੇ ਤੁਸੀਂ ਜਿਹੜਾ ਝੋਨਾ ਪੰਦਰਾਂ ਸੌ ਨੌ ਦੇਖੇਂਗੇ ਉਹ ਖੇਤਾਂ ਦੇ ਵਿੱਚ ਜਾਂ ਹੋਰ ਵੀ, ਉਹ ਪਾਣੀ ਦੇ ਲੈਵਲ ਤੋਂ ਕੌਡੀਆਂ ਜਿਹੀਆਂ ਬਣ ਜਾਂਦੀਆਂ ਨੇ, ਉਹ ਫਿਰ ਛਿੱਟੇ ਤੱਕ ਆ ਜਾਂਦਾ ਕਿਸਾਨ ਵੀਰ।
ਹੂੰ ਆ ਦਿਖਾ।
ਜਿਹੜਾ ਛਿੱਟਾ ਉਹਦੇ 'ਚ ਦਾਣੇ ਨੇ ਜਿਹੜੇ ਉਹ ਚੰਗੀ ਤਰ੍ਹਾਂ ਡਿਵੈਲਪ ਨਹੀਂ ਹੁੰਦੇ, ਝਾੜ ਘੱਟ ਜਾਂਦਾ। ਤੇ ਜਿਹੜੀਆਂ ਸਾਡੀਆਂ ਦਵਾਈਆਂ ਨੇ, ਸਪਰੇਆਂ, ਜ਼ਹਿਰਾਂ ਨੇ ਕਹਿ ਲਓ, ਰਸਾਇਣ ਨੇ, ਉਹ ਵੀ ਬਹੁਤ ਘੱਟ ਗਏ।
ਹਾਂਜੀ ਜੀ। ਹੂੰ
ਬਾਕੀ ਵੀ ਕਿਸਾਨ ਵੀਰੋ, ਜਿੱਥੇ ਅਸੀਂ ਇੱਕ ਲੀਟਰ ਦਵਾਈ ਪੁਰਾਣੇ ਸਮੇਂ ਦੇ ਵਿੱਚ ਅਸੀਂ ਪਾਉਂਦੇ ਤੇ ਉੱਥੇ ਸਿਰਫ ਸੌ ਗ੍ਰਾਮ ਤੇ ਆ ਗਏ।
ਇਹਦੇ ਵਿੱਚ ਇੱਕ ਏਕੜ 'ਚ।
ਇਹਦੇ ਤੋਂ ਉੱਤੇ ਸਾਰੀਆਂ ਇਹ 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 ਜੀਰੀ ਦੇ ਉੱਤੇ ਵੀ ਕਿਸਾਨ ਵੀਰੋ, ਬਾਕੀ ਜੀਰੀਆਂ ਦੇ ਉੱਤੇ ਵੀ ਜਾਣੀ ਜਿਹੜੀਆਂ ਦਵਾਈਆਂ ਦੀ ਖਪਤ ਹੈ ਉਹ ਪਹਿਲਾਂ ਨਾਲੋਂ ਇਹ ਕਹਿ ਲਓ ਵੀ ਦਸ ਗੁਣਾ ਘੱਟ ਗਈ। ਤੇ ਉਹ ਜਿਹੜੀਆਂ ਅਸੀਂ ਹੁਣ ਦਵਾਈਆਂ ਵਰਤਦੇ ਹਾਂ ਕਿਸਾਨ ਵੀਰੋ, ਉਹ ਵੀ ਵਿਸ਼ਵ ਪੱਧਰ ਦੀਆਂ, ਸੰਸਾਰ ਪੱਧਰ ਦੀਆਂ, ਵਰਲਡ ਪੱਧਰ ਦੀਆਂ ਵਰਤਦੇ ਹਾਂ ਤੇ ਸਾਡੀ ਸਿਹਤ ਲਈ ਕੋਈ ਉਹਨਾਂ ਦਾ ਮਾੜਾ ਅਸਰ ਨਹੀਂ।
ਉਹ ਵਾਹ। ਇਹ ਤੇ
ਤੇ ਦਸ ਕਿਸਮ ਦੀਆਂ ਜਿਹੜੀਆਂ ਦਵਾਈਆਂ ਹੁੰਦੀਆਂ ਸੀਗੀਆਂ ਪਹਿਲਾਂ, ਜਿਹੜੀਆਂ ਅਸੀਂ ਝੋਨੇ ਤੇ ਕਰਦੇ ਸੀ, ਬਾਸਮਤੀ ਤੇ, ਉਹਨਾਂ ਤੇ ਪੰਜਾਬ ਸਰਕਾਰ ਨੇ ਬੈਨ ਲਾਤਾ ਤੇ ਉਹ ਮਾਰਕੀਟ 'ਚ ਬਹੁਤ ਘੱਟ ਆਉਂਦੀਆਂ ਨੇ।
ਹਾਂ, ਅੱਛਾ ਜੀ। ਹੂੰ
ਤੇ ਕੋਈ ਵੀ ਮੈਂ ਸਮਝਦਾ ਉਹ ਦਵਾਈ ਹੈ ਜਿਹੜੀ ਕਿਸਾਨ ਵੀਰ ਇਹਦੇ ਤੇ ਬਾਸਮਤੀ ਤੇ ਵਰਤਦਾ ਨਹੀਂ।
ਹੂੰ
ਤੇ ਸਾਰੇ ਵਿਸ਼ਵ ਦੇ ਵਿੱਚ ਸਾਡੀ ਜਿਹੜੀ ਬਾਸਮਤੀ ਆ ਉਹ ਡਾਲਰ ਕਮਾ ਕੇ ਲੈ ਕੇ ਆਉਂਦੀ ਹੈ।
ਹੂੰ
ਭਾਰਤ ਸਰਕਾਰ ਦਾ ਜਿਹੜਾ ਖਜ਼ਾਨਾ ਡਾਲਰਾਂ ਨਾਲ ਭਰਦਾ ਤੇ ਪੰਜਾਬ ਦਾ ਜਿਹੜਾ ਪਾਣੀ ਆ ਉਹ ਰੀਚਾਰਜ ਹੁੰਦਾ। ਤੇ ਜੇ ਪੰਜਾਬ ਸਰਕਾਰ ਨਹਿਰੀ ਪਾਣੀ ਦੇ ਦੇਵੇ, ਮੈਂ ਸਮਝਦਾ ਵੀ ਜਿਹੜਾ ਅਸੀਂ ਬਹੁਤ ਲੰਮੇ ਸਮੇਂ ਤੱਕ ਖੇਤੀ ਕਰਾਂਗੇ, ਸਾਡਾ ਜਿਹੜਾ ਪਾਣੀ ਦਾ ਪੱਧਰ ਆ ਉਹ ਉੱਤੇ ਆ ਜਾਊਗਾ ਜੀ।
ਹੂੰ ਇਹਨੂੰ ਹੁਣ ਤੁਸੀਂ ਅੱਜ ਅੱਸੀਆਂ ਦਿਨਾਂ 'ਚ ਕਿੰਨੀਆਂ ਕੁ ਕੋਈ ਸਪਰੇਅ ਕੀਤੀ ਹੈ ਕਿ ਨਹੀਂ ਕੀਤੀ, ਜਾਂ ਲੋੜ ਪਈ?
ਅਜੇ ਤੱਕ ਇਹਨੂੰ ਅਸੀਂ ਕੋਈ ਵੀ ਸਪਰੇਅ ਨਹੀਂ ਕਰੀ ਕਿਸਾਨ ਵੀਰੋ, ਸਿਰਫ ਦੋ ਕੁ ਥੈਲੇ ਅਸੀਂ ਇਹਨੂੰ ਯੂਰੀਏ ਦੇ ਲਾਏ ਨੇ।
ਅੱਛਾ, ਦੋ ਥੈਲੇ।
PAU ਦੀ ਜਿਹੜੀ ਰਿਕਮੈਂਡੇਸ਼ਨ ਹੈ ਉਹ ਚੁਰੰਜਾ ਕਿਲੋ ਯੂਰੀਏ ਦੀ ਹੈ ਤੇ ਉਹਦਾ ਜਿਹੜਾ ਐਵਰੇਜ ਝਾੜ ਆ ਉਹ ਕਿਸਾਨ ਵੀਰੋ ਤਕਰੀਬਨ ਪੰਦਰਾਂ ਕੁਇੰਟਲ ਸੱਤਰ ਕਿਲੋ ਦੇ ਲਗਭਗ ਇਹਦੀ ਐਵਰੇਜ ਹੈ।
ਹਾਂ, ਅੱਛਾ ਜੀ। ਆਪ ਹਾਂ,
ਪਰ ਮੈਂ ਸਮਝਦਾ ਜਿਹੜਾ ਸਾਡਾ ਖੇਤ ਇਸ ਵੇਲੇ ਲੱਗਦਾ ਇਹ ਵੀਹ ਪੱਚੀ ਪੱਚੀ ਕੁਇੰਟਲ ਦੇ ਲਾਗੇ ਛਾਕੇ ਦੇ ਇਹਦਾ ਝਾੜ ਆ ਜਾਊਗਾ।
ਅੱਛਾ ਜੀ। ਵਾਹ।
ਤੇ ਦੋ ਕੁ ਥੈਲੇ ਇਹਦੇ 'ਚ ਅਸੀਂ ਇਹ ਯੂਰੀਏ ਦੇ ਪਾਏ ਨੇ ਤੇ ਮੈਂ ਸਮਝਦਾ ਵੀ ਇਹ ਜਿਹੜੀ ਹੈਗੀ ਹੈ ਬਹੁਤ ਵਧੀਆ ਇਸ ਵੇਲੇ ਕ੍ਰੌਪ ਹੈਗੀ ਹੈ ਤੇ ਦੇਖਣ ਵਾਲੀ ਆ।
ਹੂੰ ਜੀ।
ਪਰ ਕਿਸੇ ਵੀ ਕਿਸਾਨ ਵੀਰ ਨੂੰ, ਕਿਸੇ ਸੀਡ ਪ੍ਰੋਡਿਊਸਰ ਨੂੰ ਇਹਦਾ ਸੀਡ ਚਾਹੀਦਾ, ਉਹ ਸਾਡੇ ਖੇਤ ਇਸ ਵੇਲੇ ਖੜੇ ਦੇਖ ਕੇ ਤੇ ਉਹਦਾ ਸੀਡ ਵੀ ਲਿਜਾ ਸਕਦੇ ਨੇ ਕਿਸਾਨ ਵੀਰੋ।
ਹਾਂਜੀ। ਸਿੱਧੀ ਬਿਜਾਈ ਬਾਰੇ ਕਿਸਾਨਾਂ ਦਾ ਬਹੁਤ ਵੱਡਾ ਖਦਸ਼ਾ ਆ ਨਦੀਨ ਕੱਖ ਦੀ ਸਮੱਸਿਆ। ਕੱਖ ਤੋਂ ਇਹਦਾ ਬਚਾਅ ਤੁਸੀਂ ਕਿੱਦਾਂ ਕਰਦੇ? ਇਹਦੇ 'ਚ ਕੱਖ ਕਿੰਨਾ ਕੁ ਹੁੰਦਾ ਤੇ ਇਹਦੇ ਕਿਹੜੀ ਸਪਰੇਅ ਕਿੰਨੀ ਕੁ ਕਰਨੀ ਪੈਂਦੀ ਆ?
ਹਾਂ ਗੋਲਡੀ ਜੀ, ਤੁਸੀਂ ਜਿਹੜਾ ਸਵਾਲ ਕਰਿਆ ਬਹੁਤ ਮਹੱਤਵਪੂਰਨ ਸਵਾਲ ਹੈਗਾ।
ਹਾਂ।
ਇਹ ਬਹੁਤ ਵੱਡੀ ਸਮੱਸਿਆ ਪੰਜਾਬ ਦੇ ਕਿਸਾਨਾਂ ਦੀ, ਭਾਰਤ ਦੇ ਕਿਸਾਨਾਂ ਦੀ ਸੀਗੀ ਡਾਇਰੈਕਟ ਸੋਇੰਗ ਦੇ ਵਿੱਚ।
ਹੂੰ
ਪਹਿਲਾਂ ਜਿਹੜੇ ਸਾਡੇ ਡਾਇਰੈਕਟ ਸੋਇੰਗ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਹੈਗਾ ਪ੍ਰੋਬਲਮ ਨਦੀਨਾਂ ਦੀ ਦੀ ਕਿਸਾਨ ਵੀਰੋ, ਸਾਡੀ ਯੂਨੀਵਰਸਿਟੀ ਨੇ ਬਹੁਤ ਕੰਮ ਕਰਿਆ ਨਦੀਨ ਨਾਸ਼ਕ ਦਵਾਈਆਂ ਦੇ ਉੱਤੇ, ਪਰ ਇਹ ਜਿਹੜੀ ਵੈਰਾਈਟੀ ਹੈ I R ਨੇ ਇਸੇ ਸਾਲ ਰਿਲੀਜ਼ ਕਰੀ ਹੈ।
ਹੂੰ ਜੀ। ਹੂੰ ਹੂੰ
ਤੇ ਇਹ ਦੋ ਜਿਹੜੀਆਂ ਬਾਸਮਤੀਆਂ ਨੇ, ਪੂਸਾ ਬਾਸਮਤੀ ਉੱਨੀ ਸੌ ਪਚਾਸੀ ਜਿਹੜੀ ਗਿਆਰਾਂ ਪੰਦਰਾਂ ਸੌ ਨੌ ਦਾ ਸੋਧਿਆ ਹੋਇਆ ਰੂਪ ਹੈ ਤੇ ਪੂਸਾ ਬਾਸਮਤੀ ਉੱਨੀ ਸੌ ਪਚਾਸੀ ਜਿਹੜੀ ਗਿਆਰਾਂ ਸੌ ਇੱਕੀ ਦਾ ਸੋਧਿਆ ਹੋਇਆ ਰੂਪ ਹੈ ਕਿਸਾਨ ਵੀਰੋ, ਇਹਨਾਂ ਦੋਨਾਂ ਦੇ ਉੱਤੇ ਮੈਜਾ ਥਾਪੜ ਕਰਕੇ ਦਵਾਈ ਸਪਰੇਅ ਹੁੰਦੀ ਹੈ।
ਜੀ ਜੀ ਜੀ।
ਤੇ ਅਸੀਂ ਕਿਸਾਨ ਵੀਰੋ ਇਹਦੇ ਉੱਤੇ ਪਹਿਲਾਂ ਜਦੋਂ ਅਸੀਂ ਪਹਿਲੇ ਦਿਨ ਇਹ ਬਿਜਾਈ ਕਰੀਏ, ਇਹਦੇ ਨਾਲ ਹੀ ਅਸੀਂ ਮਸ਼ੀਨ ਦੇ ਪੈਡੀ ਮੈਥਾਲੀਨ ਦੀ ਇੱਕ ਲੀਟਰ ਦੀ ਸਪਰੇਅ ਕਰੀਏ।
ਹੂੰ ਓਕੇ।
ਪੈਡ ਪੈਡੀ ਮਾਥਾ ਮੈਥਾਲੀਨ ਜਿਹੜੀ ਦਵਾਈ ਹੈ ਕਿਸਾਨ ਵੀਰੋ, ਉਹ ਵੀ ਬਹੁਤ ਸਾਰੇ ਨਦੀਨਾਂ ਨੂੰ ਕੰਟਰੋਲ ਕਰਦੀ ਹੈ।
ਹੂੰ
ਤੇ ਮੈਂ ਸਮਝਦਾ ਵੀ ਇਹਦੀ ਜਿਹੜੀ ਬਿਜਾਈ ਆ ਉਹ ਸ਼ਾਮ ਦੇ ਉੱਤੇ ਕਰਨੀ ਚਾਹੀਦੀ ਹੈ।
ਤੇ ਉਹ ਜਿਹੜੀ ਪੈਡੀ ਮੈਥਾਲੀਨ ਦੇ ਰਿਜ਼ਲਟ ਨੇ ਜਿਹੜੇ ਉਹਦੇ ਨਾਲ ਬਿਹਤਰ ਆਉਂਦੇ ਨੇ।
ਓਕੇ।
ਉਹ ਤੋਂ ਬਾਅਦ ਇਸੇ ਸਾਲ ਜਿਹੜੀ I R ਨੇ, ਇੰਡੀਅਨ ਐਗਰੀਕਲਚਰ ਇੰਸਟੀਚਿਊਟ ਪੂਸਾ ਨੇ ਮੈਜਾ ਥਾਪਰ ਕਰਕੇ ਇੱਕ ਦਵਾਈ ਹੈਗੀ ਹੈ ਜਿਹੜੀ ਸਿਫਾਰਿਸ਼ ਕਰੀ ਹੈ, ਉਹ ਅਸੀਂ ਚਾਰ ਸੌ ਐਮ ਐਲ ਇੱਕ ਏਕੜ ਦੇ ਉੱਤੇ ਉਹਦੀ ਸਪਰੇਅ ਕਰੀ ਹੈ ਇਹਦੀ।
ਹੂੰ ਹੂੰ
ਤੇ ਮੈਂ ਸਮਝਦਾ ਕਿਸਾਨ ਵੀਰੋ, ਜੇ ਮੈਜਾ ਥਾਪਰ ਦੇ ਨਾਲ ਪਹਿਲੀ ਸਪਰੇਅ ਨਾਲ ਕੋਈ ਨਦੀਨ ਬਚਦਾ ਤਾਂ ਸਾਨੂੰ ਦੁਬਾਰਾ ਵੀ ਉਹ ਰਿਪੀਟ ਕਰਨਾ ਨਹੀਂ ਚਾਹੀਦਾ।
ਹੂੰ ਹੂੰ
ਜਿੱਥੇ ਕਿਤੇ ਨਦੀਨ ਹੈਗਾ ਸਾਨੂੰ ਉੱਥੇ ਹੀ ਪੰਪ ਖੋਲ੍ਹਣ ਦੀ ਲੋੜ ਹੈਗੀ ਆ ਉੱਥੇ ਉੱਥੇ, ਤੇ ਇਹਦੇ ਜਿਹੜੇ ਸਾਰੇ ਕਰਨ ਦੀ ਲੋੜ ਨਹੀਂ ਹੈ ਕਿਸਾਨ ਵੀਰੋ, ਜਿੱਥੇ ਨਦੀਨ ਕੰਟਰੋਲ ਹੋਵੇ ਉੱਥੇ ਨਾ ਸਪਰੇਅ ਕਰੋ।
ਹੂੰ ਸਾਰੇ ਤੇ ਨਹੀਂ ਕਰਨ ਦੀ ਲੋੜ।
ਤੇ ਮੈਂ ਸਮਝਦਾ ਵੀ ਮੈਜਾ ਥਾਪਰ ਜਿਹੜੀ ਦਵਾਈ ਹੈ ਉਹਨੇ ਤਾਂ ਇਹ ਇਨਕਲਾਬ ਲਿਆ।
ਹੂੰ
ਤਾਂ ਦੇਖੋ ਇਹਦੇ 'ਚ ਕੋਈ ਵੀ ਨਦੀਨ ਨਹੀਂ, ਤੇ ਫੁੱਟ ਰੌਟ ਦੀ ਪ੍ਰੋਬਲਮ ਵੀ ਦੇਖੋ ਕਿਸਾਨ ਵੀਰਾਂ 'ਚ ਬਹੁਤ ਘੱਟ ਹੈ।
ਓਕੇ,
ਇੱਕ ਸਿੰਗਲ ਪਲਾਟ ਦੇਖ ਰਿਹਾ, ਸਾਰੇ ਖੇਤ ਦੇ ਵਿੱਚ ਸਾਨੂੰ ਕੋਈ ਦੀਂਹਦਾ ਨਹੀਂ।
ਦਿਖਾ ਲਿਓ। ਹਾਂ, ਇੱਕ ਉਹ ਦਿਸ ਰਿਹਾ, ਇੱਕ ਉਹ ਦਿਸ ਰਿਹਾ।
ਤੇ ਬਹੁਤ ਵੱਡੀ ਮੇਜਰ ਪ੍ਰੋਬਲਮ ਹੈਗੀ ਆ ਪੰਜਾਬ 'ਚ ਇਸ ਵੇਲੇ ਬਾਸਮਤੀਆਂ ਨੂੰ, ਕੋਈ ਵੀ ਬਾਸਮਤੀ ਇੱਦਾਂ ਦੀ ਨਹੀਂ ਕਿਸਾਨ ਵੀਰੋ ਜਿਹਨੂੰ ਫੁੱਟ ਰੌਟ ਨਹੀਂ ਆਉਂਦੀ। ਇਹ ਤੁਸੀਂ ਬਹੁਤ ਸਾਰੇ ਕਿਸਾਨਾਂ ਦੇ ਖੇਤ ਦੇਖੇ ਹੋਣਗੇ ਜਿਹੜੇ ਬਹੁਤ ਹੀ ਜ਼ਿਆਦਾ ਫੁੱਟ ਰੌਟ ਆਈ ਹੈ, ਪਰ ਉਹ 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 ਮਸਲਾ ਵੀ ਇਹਦੇ 'ਚ ਬਹੁਤ ਜ਼ਿਆਦਾ ਹੱਲ ਹੋ ਗਿਆ।
ਅੱਛਾ ਜੀ। ਜੀ ਜੀ
ਤੇ ਮੈਂ ਸਮਝਦਾ ਇੱਕ ਸਿਰਫ ਜੰਤਰ ਜਿਹਨੂੰ ਅਸੀਂ ਢਾਂਚਾ ਕਹਿੰਦੇ ਹਾਂ, ਹਰੀ ਖਾਦ ਦੇ ਤੌਰ 'ਤੇ ਕਿਸਾਨ ਵੀਰੋ ਬੀਜ ਬੀਜਦੇ ਹਾਂ ਅਸੀਂ, ਜਿਹੜਾ ਸਾਡੀ ਜ਼ਮੀਨ ਦੀ ਸਿਹਤ ਨੂੰ ਬਿਹਤਰ ਬਣਾਉਂਦਾ, ਉਹ ਅਸੀਂ ਇਹਦੇ ਵਿੱਚ ਕੁਛ ਬੂਟੇ ਸੀਗੇ ਉਹਦੇ 'ਤੇ ਇਸ ਦਵਾਈ ਦਾ ਕੋਈ ਮਾੜਾ ਅਸਰ ਨਹੀਂ ਹੈਗਾ, ਉਹ ਸਾਨੂੰ ਹੱਥ ਨਾਲ ਪੱਟ ਲੈਣੇ ਚਾਹੀਦੇ ਨੇ।
ਹੂੰ
ਤੇ ਵੈਸੇ ਵੀ ਕੁਛ ਜਿਹੜੇ ਲੋਕ ਬਿਨਾਂ ਜ਼ਹਿਰਾਂ ਤੋਂ ਖੇਤੀ ਕਰਦੇ ਨੇ ਉਹ ਜੰਤਰ ਦੇ ਬੂਟੇ ਵਿੱਚ ਲਾਉਂਦੇ ਨੇ, ਜਾਂ ਉਹਦੇ 'ਤੇ ਸਾਡੇ ਮਿੱਤਰ ਕੀੜੇ ਨੇ ਜਿਹੜੇ ਚਿੜੀਆਂ ਜਾਂ ਹੋਰ ਮਿੱਤਰ ਕੀੜੇ ਨੇ ਉਹਦੇ ਉੱਤੇ ਬੈਠਦੇ ਨੇ ਤੇ ਫਿਰ ਸਾਡਾ ਉਹ ਉਹਨੂੰ ਖਾ ਜਾਂਦੇ ਨੇ ਆਪਣਾ ਦੁਸ਼ਮਣ ਕੀੜਾ ਨੂੰ।
ਹੂੰ
ਆਹ ਦੇਖੋ ਕਿਸਾਨ ਵੀਰੋ, ਸਾਡੇ ਉੱਤੇ ਖੇਤ ਦੇ ਉੱਤੇ ਇੰਨਾ ਵਾਤਾਵਰਨ ਸ਼ੁੱਧ ਹੈ ਤੇ ਸੈਂਕੜਿਆਂ ਦੀ ਤਾਦਾਦ 'ਚ ਕਹਿ ਲਓ ਜਾਂ ਹਜ਼ਾਰਾਂ ਦੀ ਇਹ ਮਿੱਤਰ ਕੀੜੇ ਘੁੰਮ ਰਹੇ ਨੇ।
ਹਾਂ, ਆਹ ਦੇਖਿਓ, ਆਹ ਦਿਖਾਇਓ, ਘੁੰਮ ਰਿਹਾ ਉੱਤੇ।
ਤੇ ਇਹ ਸਾਰਾ ਜਿਹੜਾ ਵੀ ਕੋਈ ਦੁਸ਼ਮਣ ਕੀੜਾ ਸਾਡਾ ਹੈਗਾ, ਇਹ ਉੱਤੋਂ ਦੇਖੋ ਜਿਵੇਂ ਉਹ ਡਰੋਨ ਘੁੰਮਦਾ ਹੁੰਦਾ ਉਸ ਤਰ੍ਹਾਂ ਘੁੰਮ ਰਹੇ ਨੇ, ਤੇ ਉੱਥੇ ਜਾ ਕੇ ਉਹਨਾਂ ਨੇ ਉਹ ਕੀੜੇ ਨੂੰ ਖਾ ਜਾਣਾ।
ਹੂੰ
ਤੇ ਜਦੋਂ ਸਾਡੇ ਥੱਲੇ ਗੰਡੋਏ ਪੈਦਾ ਹੋ ਗਏ, ਉੱਤੇ ਵੀ ਮਿੱਤਰ ਕੀੜੇ ਪੈਦਾ ਹੋ ਗਏ, ਇਹਦੇ ਉੱਤੇ ਮੱਕੜੀ ਪੈਦਾ ਹੋ ਗਈ ਕਿਸਾਨ ਵੀਰੋ, ਤੇ ਮੈਂ ਸਮਝਦਾ ਸਾਡੀਆਂ ਜ਼ਹਿਰਾਂ ਹੀ ਬਹੁਤ ਘੱਟ ਗਈਆਂ।
ਹੂੰ ਜੀ।
ਤੇ
Jarria ਸਾਹਿਬ, ਇਹਦੇ ਵਿੱਚ ਇਦਾਂ, ਇਹਦਾ ਮਤਲਬ ਇਹਦੇ 'ਚ ਕੱਖ ਦੀ ਸਮੱਸਿਆ ਘੱਟ ਆ ਜਾਂ ਹੈਗੀ ਆ ਉੱਦਾਂ?
ਕੋਈ ਨਾ ਦੇ ਬਰਾਬਰ ਹੈਗਾ ਕਿਸਾਨ ਵੀਰੋ, ਉਹ ਅਸੀਂ ਹੱਥ ਨਾਲ ਪੱਟ ਸਕਦੇ ਹਾਂ ਜੇ ਫੇਰ ਵੀ ਕੋਈ ਬਚ ਗਿਆ।
ਪਰ ਉਹਦੇ ਨਾਲ ਆਪਣਾ ਖਰਚਾ ਜਿਹੜਾ ਆ ਉਹ ਦੂਸਰੇ ਝੋਨੇ ਦੇ ਮਤਲਬ ਕੱਖ ਕੱਢਣਾ ਤੇ ਇਹਦੇ ਵਿੱਚੋਂ ਵੀ ਕੱਖ ਕੱਢਣਾ, ਉਹ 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 ਫਿਰ ਮੇਰੀ ਮੇਰਾ ਕੰਸਰਨ ਇਹ ਆ ਨਾ, ਕਿਸਾਨ ਤੇ ਇਹ ਜਾਣਨਾ ਚਾਹੂਗਾ।
ਨਹੀਂ, ਹੁਣ ਤਾਂ ਕਿਸਾਨ ਵੀਰੋ ਜਿਹੜੀ ਪਹਿਲੀ ਸਮੱਸਿਆ ਮੈਂ ਤੁਹਾਨੂੰ ਮੈਜਾ ਥਾਪਰ ਦੀਆਂ ਦੋ ਸਪਰੇਆਂ ਕਰੀਆਂ ਨੇ, ਪੈਡੀ ਮੈਥਾਲੀਨ ਆ, ਉਹਦੇ ਨਾਲ ਬਹੁਤ ਜ਼ਿਆਦਾ ਹੱਲ ਹੋ ਗਈ।
ਓਕੇ, ਠੀਕ ਆ, ਠੀਕ ਆ, ਠੀਕ ਆ,
ਜੇ ਕੋਈ ਨਦੀਨ ਟਾਵਾਂ ਟਾਲਾ ਰਹਿੰਦਾ ਕਿਸਾਨ ਵੀਰੋ, ਅਸੀਂ ਇੱਕ ਅੱਧਾ ਨੌਕਰ ਤਾਂ ਅਸੀਂ ਰੱਖਦੇ ਹੀ ਹਾਂ, ਉਹ ਸਾਡਾ ਵਿਹਲੇ ਵੇਲੇ ਕੱਢ ਸਕਦਾ।
ਉਹ ਆਪਾਂ ਕੱਢ ਸਕਦੇ ਆ। ਠੀਕ ਆ।
ਤੇ ਮੈਂ ਸਮਝਦਾ ਇਹ ਜਿਹੜੀ ਤਕਨੀਕ ਹੈ ਬੜੀ ਬਿਹਤਰ ਤਕਨੀਕ ਹੈ ਜੀ।
ਅੱਛਾ, ਇਹਦੇ ਵਿੱਚ ਨੇੜੇ ਆਓ ਜੀ। ਇਹਦੇ ਵਿੱਚ ਤੁਸੀਂ ਜਿਵੇਂ ਕਿ ਦੱਸਿਆ ਪਹਿਲਾਂ ਕੋਈ ਸਮੱਸਿਆ ਜਿਹੜੀ ਹੈ ਨਹੀਂ ਗੀ ਇਹਦੇ ਵਿੱਚ, ਠੀਕ ਆ ਜੀ। ਹੁਣ ਇਹ ਹੈ ਕਿ ਸਿੱਧੀ ਜਿਹੜੀ ਇਹ ਤੁਹਾਡਾ ਇਹ ਸਿੱਧੀ ਬਿਜਾਈ ਆ, ਇਹਦੇ ਵਿੱਚ ਮੈਨੂੰ ਇਹ ਦੱਸੋ ਕੋਈ ਗੋਭ ਦੀ ਸੁੰਡੀ?
ਫੰਗਸ ਜਾਂ ਪੱਤਾ ਲਪੇਟ ਜਾਂ ਫਲੈਗ ਜਾਂ ਕੋਈ ਵੀ ਜਿਹੜੀ ਸੁੱਡੀ ਆ, ਉਹ ਕਿਹੜੇ ਕਿਹੜੀਆਂ ਸਮੱਸਿਆਵਾਂ ਇਹਨੂੰ ਆ ਰਹੀਆਂ ਆ ਜਾਂ ਆਉਂਦੀਆਂ ਆ, ਕੋਈ ਆਈ ਵੀ ਆ ਤਾਂ ਤੁਸੀਂ ਉਹਦਾ ਉਹਨੂੰ ਕਿੱਦਾਂ ਫੇਰ ਹੱਲ ਕਰ ਰਹੇ ਆ?
ਹਾਂ ਕਿਸਾਨ ਵੀਰੋ, ਆਪਾਂ ਕਹਿ ਦਈਏ ਵੀ ਸੌ ਗਜ ਰੱਸਾ ਸਿਰੇ ਤੇ ਗੰਢ, ਜੇ ਇਹਨੂੰ ਕਹਿ ਦਈਏ ਇੱਕ ਵੀ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਆ ਰਹੀ, ਕਿਸੇ ਵੀ ਕਿਸਮ ਦਾ ਕੋਈ ਕੀੜਾ ਨਹੀਂ, ਕਿਸੇ ਕਿਸਮ ਦੀ ਕੋਈ ਫੰਗਸ ਨਹੀਂ ਹੈਗੀ, ਤੇ ਕਿੰਨੇ ਬਿਹਤਰ ਇਹਦੇ ਰਿਜ਼ਲਟ ਨੇ, ਤੇ ਵਾਤਾਵਰਨ ਕਿੰਨਾ ਸ਼ੁੱਧ ਹੈ, ਹੈ ਨਾ, ਕੋਈ ਸਾਨੂੰ ਗਰਮੀ ਨਹੀਂ ਮਹਿਸੂਸ ਹੋ ਰਹੀ, ਤੇ ਬੜਾ ਵਧੀਆ ਟੈਕਨੀਕ ਹੈਗੀ ਹੈ।
ਅੱਛਾ ਜੀ। ਹੂੰ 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 ਅੱਛਾ ਜੀ। ਹੂੰ ਹਾਂ। ਅੱਛਾ ਜੀ।
ਡਾਕਟਰ ਏ ਕੇ ਸਿੰਘ ਜਿਹੜੇ ਵਿਸ਼ਵ ਪ੍ਰਸਿੱਧ ਵਿਗਿਆਨੀ ਨੇ, ਜਿਨ੍ਹਾਂ ਦੀਆਂ ਬਾਸਮਤੀਆਂ ਸਾਰੇ ਵਿਸ਼ਵ 'ਚ ਜਾਂਦੀਆਂ ਨੇ ਡਾਕਟਰ ਸਾਹਿਬ ਦੀਆਂ, ਤੇ ਉਹਨਾਂ ਨੇ ਸਾਨੂੰ ਕਿਸਾਨਾਂ ਨੂੰ ਮੈਂ ਸਮਝਦਾ ਬਹੁਤ ਬੜਾ ਤੋਹਫਾ ਦੇਤਾ, ਗਿਫਟ ਦੇਤਾ, ਤੇ ਜਿਹਦੇ ਨਾਲ ਸਾਡਾ ਪਾਣੀ ਵੀ ਉੱਤੇ ਆ ਜਾਊਗਾ, ਸਾਡਾ ਵਾਤਾਵਰਨ ਵੀ ਸ਼ੁੱਧ ਹੋਊ, ਸਾਡੀ ਜ਼ਮੀਨ ਦੀ ਹੈਲਥ ਵੀ ਚੰਗੀ ਬਣ ਜੂਗੀ।
ਜੀ ਜੀ ਜੀ। ਹੂੰ
ਮੈਂ ਤਾਂ ਸਮਝਦਾ ਇਹਦੇ 'ਚ ਸਾਰੇ ਗੁਣ ਆ ਗਏ ਇਹਦੇ 'ਚ ਬਾਸਮਤੀ ਦੇ ਵਿੱਚ ਹੈ ਜੀ।
ਇਹਦੇ 'ਚ ਜੜੀਆ ਸਾਹਿਬ ਸੇਂਕ ਦੀ ਸਮੱਸਿਆ ਹੈ?
ਕਿਸਾਨ ਵੀਰੋ, ਮੇਰੇ ਧਿਆਨ ਦੇ ਵਿੱਚ ਕੋਈ ਸਿਉਂਕ ਨਹੀਂ ਆਈ, ਪਰ ਫਿਰ ਕਿਤੇ ਹਾਂ ਕਿਸਾਨ ਵੀਰੋ, ਇਹਦੇ ਦੋਨੇ ਇਲਾਜ ਹੈਗੇ ਨੇ, ਅੰਗਰੇਜ਼ੀ ਵੀ ਹੈਗਾ, ਦੇਸੀ ਵੀ ਹੈਗਾ।
ਜਿਨ੍ਹਾਂ ਏਰੀਆ 'ਚ ਹੋਵੇ ਫਿਰ ਉਹਨਾਂ ਦਾ ਕੀ ਹੱਲ ਆ? ਓਕੇ।
ਅੰਗਰੇਜ਼ੀ ਦੇ ਵਿੱਚ ਕਲੋਰੋਪੈਰੀਫਾਸ ਸਾਡੀ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈ, ਕੁਛ ਹੋਰ ਨਵੇਂ ਟੈਕਨੀਕਲ ਵੀ ਦਿੱਤੇ ਨੇ, ਜਿਵੇਂ ਤੁਹਾਡੀ ਅਮੀਡਾ ਕਰਕੇ ਹੈਗੀ ਆ, ਉਹਦੀ ਵੀ ਰਿਕਮੈਂਡੇਸ਼ਨ ਕਰਤੀ।
ਹਾਂ ਠੀਕ ਹੈ। ਹਾਂ
ਦੇਸੀ ਦੇ ਵਿੱਚ ਇੱਕ ਦਵਾਈ ਸਾਡੀ ਕਾਲੀ ਚੱਕਰਾ ਕਰਕੇ ਹੈਗੀ ਆ ਕਿਸਾਨ ਵੀਰੋ, ਉਹਨੂੰ ਅਸੀਂ ਮਿੱਟੀ 'ਚ ਰਲਾ ਕੇ, ਖਾਦ 'ਚ ਰਲਾ ਕੇ ਦੇਸੀ ਦੇ ਵਿੱਚ ਸਿੱਟ ਸਕਦੇ ਹਾਂ, ਤੇ ਉਹਦੇ ਨਾਲ ਵੀ ਸਿਉਂਕ ਬੜੀ ਚੰਗੀ ਤਰ੍ਹਾਂ ਕਾਬੂ ਆ ਜੂਗੀ।
ਹਾਂ। ਅੱਛਾ ਜੀ।
ਪਰ ਮੈਨੂੰ ਲੱਗਦਾ ਵੀ ਬਹੁਤ ਘੱਟ ਪ੍ਰੋਬਲਮ ਆਊਗੀ ਸਿਉਂਕ ਦੀ, ਕੋਈ ਸਿਉਂਕ ਦਾ ਏਰੀਆ ਹੋਵੇ ਉੱਥੇ ਹੀ ਆ ਸਕਦੀ ਹੈ।
ਹੂੰ ਹੂੰ
ਵੈਸੇ ਵੀ ਕਿਸਾਨ ਜਿਹੜੀ ਸਿਉਂਕ ਹੈ ਉਹ ਪਹਿਲਾਂ ਆਪਣੀ ਨਾ ਉਹਦੇ ਚੋਂ ਘਰ ਦੇ ਵਿੱਚੋਂ ਲਿਆ ਕੇ ਉੱਲੀ ਲਾਉਂਦੀ ਹੈ, ਫਿਰ ਉਹ ਜਿਹੜਾ ਉਹਦੇ ਖਾਣ ਲਈ ਕਾਬਲ ਹੁੰਦਾ, ਉਹ ਬੂਟਾ ਖਾਣ ਲਈ ਉਹ ਉੱਲੀ ਨਾਲ ਪੋਲਾ ਹੁੰਦਾ, ਫਿਰ ਉਹ ਸਿਉਂਕ ਆਉਂਦੀ ਹੈ।
ਹੂੰ
ਤਕਰੀਬਨ ਦਰਖਤਾਂ ਦਾ ਜ਼ਿਆਦਾ ਨੁਕਸਾਨ ਕਰਦੀ ਹੈ ਤੇ ਕਣਕ ਝੋਨੇ ਦਾ ਬਹੁਤ ਘੱਟ ਨੁਕਸਾਨ ਕਰਦੀ ਹੈ।
ਹੂੰ
ਜੇ ਕੋਈ ਨੁਕਸਾਨ ਕਿਤੇ ਦਿਸਦਾ ਸਾਨੂੰ ਤਾਂ ਉਹਦਾ ਉਪਾਅ ਵੀ ਹੈਗਾ ਜੀ।
ਇਹਦੇ ਵਿੱਚ ਇਹਦਾ ਖਰਚਾ ਤੇ ਦੂਜੇ ਝੋਨੇ ਦਾ ਖਰਚਾ ਕੱਦੂ ਵਾਲੇ ਦਾ ਕਿੰਨਾ ਕੁ ਫਰਕ ਆ, ਕੋਈ ਆਈਡੀਆ?
ਕਿਸਾਨ ਵੀਰੋ, ਬਹੁਤ ਜ਼ਿਆਦਾ ਖਰਚਾ ਹੈਗਾ। ਪਹਿਲਾਂ ਤਾਂ ਅਸੀਂ ਜਦੋਂ ਕੱਦੂ ਕਰਦੇ ਹਾਂ, ਸਾਡੀ ਜਿਹੜੀ ਮਸ਼ੀਨਰੀ ਆ ਉਹ ਬਹੁਤ ਮਹਿੰਗੀ ਹੈ, ਉਹਦੇ ਨਾਲ ਅਸੀਂ ਮਸ਼ੀਨਰੀ ਦਾ ਕਹਿ ਲਓ ਸੱਤਿਆਨਾਸ਼ ਹੋ ਜਾਂਦਾ, ਬਹੁਤ ਜ਼ਿਆਦਾ ਮਸ਼ੀਨਰੀ ਖਰਾਬ ਹੁੰਦੀ ਹੈ, ਤੇ ਜਿਹੜੀ ਸਾਡਾ ਜ਼ਮੀਨ ਹੈ ਉਹਨੂੰ ਵੀ ਅਸੀਂ ਖਰਾਬ ਕਰ ਦਿੰਦੇ ਹਾਂ।
ਠੀਕ ਆ।
ਕੱਦੂ ਕਰ ਕਰਕੇ ਥੱਲੇ ਕਲੇਰ ਜੰਮ ਜਾਂਦੀ ਹੈ, ਸਾਡਾ ਪਾਣੀ ਧਰਤੀ 'ਚ ਨਹੀਂ ਜਾਂਦਾ, ਤੇ ਦੂਜਾ ਉਹਦੇ 'ਚ ਮੀਥੇਨ ਗੈਸ ਪੈਦਾ ਹੁੰਦੀ ਹੈ, ਸਾਡੇ ਮਿੱਤਰ ਕੀੜੇ ਮਰ ਜਾਂਦੇ ਨੇ ਸਾਰੇ ਪਾਣੀ ਖੜ੍ਹਨ ਨਾਲ। ਤੇ ਇਹਦੇ 'ਚ ਮੈਂ ਸਮਝਦਾ ਵੀ ਉਹ ਜਿਹੜਾ ਕੱਦੂ ਦਾ ਫਿਰ ਸਾਡੀ ਲੇਬਰ ਆ ਉਹ ਵੀ ਚਾਰ ਹਜ਼ਾਰ ਦੇ ਲਗਭਗ ਲੈਂਦੀ ਹੈ।
ਹੂੰ ਹੂੰ
ਕਿਸਾਨ ਵੀਰੋ, ਲੇਬਰ ਵੈਸੇ ਵੀ ਆਉਣੀ ਬਹੁਤ ਘੱਟ ਗਈ, ਤੇ ਦੂਜੇ ਸਟੇਟਾਂ ਦੇ ਵਿੱਚ ਵੀ ਬਹੁਤ ਸਾਰਾ ਜਿਹੜਾ ਆਪਣਾ ਕੰਮ ਹੈ ਲੇਬਰ ਨੂੰ ਮਿਲਣ ਲੱਗ ਗਿਆ, ਤੇ ਆਉਣ ਵਾਲੇ ਸਮਿਆਂ ਦੇ ਵਿੱਚ ਲੇਬਰ ਨੇ ਹੋਰ ਘੱਟ ਆ ਜਾਣਾ, ਤੇ ਮੈਂ ਸਮਝਦਾ ਇਹ ਆਉਣ ਵਾਲੇ ਸਮੇਂ ਸਾਨੂੰ ਜਿਹੜੀ ਇਹ ਬਿਹਤਰ ਤਕਨੀਕ ਹੈਗੀ ਆ।
ਹੂੰ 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 ਠੀਕ ਹੈ। ਇਹਦਾ ਮਤਲਬ ਆ ਇਹ ਵੀ ਕੱਦੂ ਕਰਨ ਦਾ ਖਰਚਾ, ਆਪਣੀ ਮਸ਼ੀਨਰੀ ਦਾ ਖਰਚਾ, ਲੇਬਰ ਦਾ ਖਰਚਾ ਆਪੋ ਆਪਣੇ ਇਲਾਕੇ ਦੇ ਹਿਸਾਬ ਨਾਲ ਦੇਖ ਲਓ ਤੇ ਉਹ ਤੁਹਾਨੂੰ ਪਤਾ ਲੱਗ ਜੂਗਾ ਵੀ ਭਾਈ ਤੁਹਾਡਾ ਕਿੰਨਾ ਕੁ ਉਸ ਖਰਚੇ ਦਾ ਬਚਾਅ ਹੁੰਦਾ ਇਸ ਝੋਨੇ ਦੇ ਨਾਲੋਂ। ਠੀਕ ਹੈ ਜੀ।
ਜੜੀਆ ਸਾਹਿਬ, ਇੱਕ ਹੋਰ ਬਹੁਤ ਇੰਪੋਰਟੈਂਟ ਕੁਐਸਚਨ, ਇਹਦਾ ਝਾੜ ਤੇ ਦੂਜੇ ਝੋਨੇ ਦਾ ਝਾੜ ਬਰਾਬਰ ਹੀ ਨੇ ਜਾਂ ਫਰਕ ਆ?
ਤੇ ਕਿਸਾਨ ਵੀਰੋ, ਮੇਰੀ ਇਹ ਰਾਏ ਹੈ ਵੀ ਇਹਦਾ ਜਿਹੜਾ ਝਾੜ ਹੈ ਦੂਜੇ ਝੋਨੇ ਨਾਲੋਂ ਵਧੂਗਾ। ਉਹਦੇ 'ਚ ਕੀ ਹੁੰਦਾ ਵੀ ਜਿਹੜਾ ਅਸੀਂ ਪਨੀਰੀ ਬੀਜਦੇ ਹਾਂ, ਪਨੀਰੀ ਬੀਜਣ ਤੋਂ ਬਾਅਦ ਜਦੋਂ ਉਹਨੂੰ ਖੇਤ 'ਚ ਪਨੀਰੀ ਨੂੰ ਲਾਉਂਦੇ ਹਾਂ, ਪਹਿਲਾਂ ਅਸੀਂ ਬੀਜ ਨੂੰ ਵੀ ਸੋਧਦੇ ਹਾਂ, ਬੀਜ ਅਸੀਂ ਇਹਦਾ ਵੀ ਸੋਧਿਆ।
ਅੱਛਾ। ਹੂੰ ਹੂੰ
ਜਦੋਂ ਅਸੀਂ ਪਨੀਰੀ ਨੂੰ ਵੀ ਸੋਧਦੇ ਹਾਂ, ਪਨੀਰੀ ਪੱਟਣ ਦਾ ਖਰਚਾ, ਫਿਰ ਉਹਨੂੰ ਫੁੱਟ ਰੋਡ ਆਉਂਦੀ ਆ ਬਹੁਤ ਵੱਡੀ, ਇਹ ਸਾਰਾ ਕੁਝ ਕਰਨ ਦੇ ਬਾਵਜੂਦ ਉਹ ਖਰਚਾ ਬਚ ਗਿਆ ਕਿਸਾਨ ਵੀਰੋ।
ਹੂੰ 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 ਹੂੰ
ਤੇ ਮੈਂ ਸਮਝਦਾ ਇਹ ਜਿਹੜੀ ਟੈਕਨੀਕ ਹੈ ਬੜੀ ਬਿਹਤਰ ਟੈਕਨੀਕ ਹੈ, ਬਿਹਤਰ ਟੈਕਨੀਕ ਹੈ।
ਬਿਹਤਰ ਟੈਕਨੀਕ ਹੈ। ਅਹ ਕਿਹੜੀ ਕਿਹੜੀਆਂ ਕਿਸਮਾਂ ਤੁਸੀਂ ਦੋ ਰੈਕਮੈਂਡਡ ਇਸ ਫੀਲਡ ਲਈ ਕੀਤੀਆਂ ਨੇ?
ਅਜੇ ਤੱਕ ਇੰਡੀਅਨ ਐਗਰੀਕਲਚਰ ਰਿਸਰਚ ਇੰਸਟੀਚਿਊਟ ਪੂਸਾ ਨੇ ਦੋ ਹੀ ਕਿਸਮਾਂ ਇਹਦੀਆਂ ਇੰਡੀਆ ਦੇ ਵਿੱਚ ਜਿਹੜੇ ਬਾਸਮਤੀ ਦੇ ਜ਼ੋਨ ਬਣੇ ਨੇ ਕਿਸਾਨ ਵੀਰੋ, ਬਹੁਤ ਥੋੜ੍ਹਾ ਜਿਹਾ ਏਰੀਆ, ਜਿਵੇਂ ਹਰ ਇੱਕ ਚੀਜ਼ ਕਿਤੇ ਚਾਹ ਮਸ਼ਹੂਰ ਹੈ, ਕਿਤੇ ਕੇਲਾ ਕੇਲਾ ਮਸ਼ਹੂਰ ਹੈ, ਕਿਤੇ ਕਿਸਾਨ ਵੀਰੋ ਸਾਡਾ ਹੋਰ ਜਿਹੜੀਆਂ ਚੀਜ਼ਾਂ ਵੱਖ-ਵੱਖ ਪੈਦਾ ਹੁੰਦੀਆਂ ਉਹਨਾਂ ਦੇ ਏਰੀਏ ਵੰਡੇ ਹੋਏ ਨੇ।
ਹਾਂਜੀ, ਹੂੰ ਠੀਕ ਹੈ,
ਜਿਹੜਾ ਬਾਸਮਤੀ ਦਾ ਏਰੀਆ ਸਾਡਾ ਉਹ ਪੰਜਾਬ ਹੈ, ਹਰਿਆਣਾ ਹੈ, ਜੰਮੂ ਹੈ, ਯੂਪੀ ਹੈ, ਥੋੜ੍ਹਾ ਦਿੱਲੀ ਦਾ ਏਰੀਆ।
ਓਕੇ, ਠੀਕ ਹੈ,
ਬਹੁਤ ਥੋੜ੍ਹੇ ਏਰੀਏ 'ਚ ਕਿਸਾਨ ਵੀਰੋ ਬਾਸਮਤੀ ਦੀ ਜਿਹੜੀ ਖੇਤੀ ਹੁੰਦੀ ਹੈ ਅਤੇ ਸਾਰੇ ਵਿਸ਼ਵ ਦੇ ਸਾਡੀ ਇਹਦੀ ਡਿਮਾਂਡ ਹੈ।
ਹੂੰ
ਮੈਂ ਸਮਝਦਾ ਵੀ ਬਾਸਮਤੀ ਦੀ ਖੇਤੀ ਨਾਲ ਤਾਂ ਜਿਹੜਾ ਇੰਡੀਆ ਦਾ ਬੜਾ ਵੱਡਾ ਫਾਇਦਾ ਹੋ ਸਕਦਾ, ਕਿਸਾਨਾਂ ਦਾ ਬੜਾ ਵੱਡਾ ਫਾਇਦਾ ਹੋ ਜਾਂਦਾ। ਪਾਣੀ ਹੈ ਜਿਹੜਾ ਪੀਣ ਯੋਗ ਵੀ ਨਹੀਂ ਕਿਸਾਨ ਵੀਰੋ ਰਹਿਣਾ ਹੈਗਾ, ਥੱਲੇ ਉਹ ਇੰਡਸਟਰੀਆਂ ਪਾਣੀ ਪਾ ਰਹੀ ਨੇ। ਜੀਰੀ ਦੀ ਖੇਤੀ 'ਚ ਬਹੁਤ ਸੁਧਾਰ ਹੈ ਕਿਸਾਨ ਵੀਰੋ।
ਹੂੰ
ਅਸੀਂ ਜਿਹੜਾ ਕੱਦੂ ਪਹਿਲਾਂ ਲੇਜ਼ਰ ਕਰਾਹਾ ਕਰਿਆ, ਉਹਦੇ ਨਾਲ ਪੱਚੀ ਵੀਹ ਪੱਚੀ ਪਰਸੈਂਟ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈ ਵੀ ਜਿਹੜਾ ਪਾਣੀ ਹੈ ਸਾਡਾ ਬਚਦਾ।
ਹੂੰ
ਫਿਰ ਅਸੀਂ ਟੈਂਸੀਓਮੀਟਰ ਵੀ ਕਿਸਾਨ ਵੀਰੋ ਯੂਨੀਵਰਸਿਟੀ ਨੇ ਰਿਕਮੈਂਡ ਕਰਿਆ ਸੀ ਵੀਹ ਪੱਚੀ ਪਰਸੈਂਟ ਉਹਦੇ ਨਾਲ ਪਾਣੀ ਬਚ ਜਾਂਦਾ। ਮੈਂ ਸਮਝਦਾ ਹੁਣ ਤਾਂ ਕਿਸਾਨਾਂ ਦੀ ਅੱਖ ਇੰਨੀ ਪਾਰਖੂ ਹੋ ਗਈ, ਟੈਂਸੀਓਮੀਟਰ ਤੋਂ ਵੀ ਅੱਗੇ ਨਿਕਲ ਗਏ ਅਤੇ ਆ ਜੀਰੀ ਨੂੰ ਅਸੀਂ ਪਾਣੀ ਨਹੀਂ ਲਾਉਂਦੇ, ਜਦੋਂ ਮੰਗਦੀ ਆ ਉਦੋਂ ਲਾਉਂਦੇ ਹਾਂ ਹਲਕਾ ਜਿਹਾ ਪਾਣੀ।
ਹੂੰ ਹਾਂ, ਬਿਲਕੁਲ, ਆਹ ਦੇਖ ਲਓ, ਦਿਖਾ ਸਕਦੇ ਤੁਸੀਂ।
ਫਿਰ ਇਹ ਬਰਸਾਤਾਂ ਦੇ ਨਾਲ ਰੀਚਾਰਜ ਹੋ ਜਾਣਾ ਪਾਣੀ, ਬਰਸਾਤਾਂ ਨਾਲ ਪਲ ਜਾਣੀ ਹੈ। ਜੇ ਨਹਿਰੀ ਪਾਣੀ ਦੇ ਦੇਵੇ ਸਰਕਾਰ, ਕੋਸ਼ਿਸ਼ ਵੀ ਕਰ ਰਹੀ ਹੈ, ਫਿਰ ਤਾਂ ਹੋਰ ਵੀ ਬੜਾ ਫਾਇਦਾ ਹੋਊਗਾ।
ਜੀ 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 ਜੀ।
ਅਤੇ ਮੱਕੀ ਦੀ ਜਿਹੜੀ ਫਸਲ ਹੈ ਕਿਸਾਨ ਵੀਰੋ, ਉਹਦਾ ਕੋਈ ਉਪਾਅ ਕਰਨਾ ਪਊਗਾ, ਜਾਂ ਤਾਂ ਨਹਿਰੀ ਪਾਣੀ ਦੇ ਦਿਓ ਅਤੇ ਜਾਂ ਫਿਰ ਉਹਨੂੰ ਉਹਦੇ 'ਤੇ ਬੈਨ ਲਾ ਦਿਓ। ਨਹੀਂ ਤਾਂ ਕਿਸਾਨ ਵੀਰੋ ਜਿਹੜਾ ਪੰਜਾਬ ਦਾ ਪਾਣੀ ਹੈ ਬੜੀ ਤੇਜ਼ੀ ਨਾਲ ਥੱਲੇ ਜਾ ਰਿਹਾ। ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਪਾਣੀ ਨੂੰ ਪੀਣ ਨੂੰ ਵੀ ਤਰਸਣਗੀਆਂ।
ਲਓ ਜੀ, ਇਹ ਸੀ ਸਿੱਧੀ ਬਿਜਾਈ, ਝੋਨੇ ਦੀ ਸਿੱਧੀ ਬਿਜਾਈ ਦੇ ਬਾਰੇ ਆਪਾਂ ਟੈਕਨੀਕਲ ਗੱਲਾਂ ਕੀਤੀਆਂ ਜੜੀਆ ਸਾਹਿਬ ਨਾਲ। Jarria Seed Farm ਵਾਲਿਆਂ ਦਾ ਨੰਬਰ ਜਿਹੜਾ ਆ ਉਹ ਥੱਲੇ ਡਿਸਪਲੇ ਕਰ ਰਿਹਾ ਸੀ। ਤੁਸੀਂ ਇਹਨਾਂ ਨਾਲ ਇਸ ਮੁੱਦੇ ਤੇ ਕੋਈ ਵੀ ਗੱਲਬਾਤ ਕਰ ਸਕਦੇ ਆ। ਬਾਈ ਬਹਾਦਰ ਗੱਲ ਕਰ ਲੂਗੇ ਜਾਂ ਜੜੀਆ ਸਾਹਿਬ ਖੁਦ ਵੀ ਕਰ ਲੈਂਦੇ ਨੇ। ਔਰ ਇਹਦੇ ਸੰਬੰਧੀ ਤੁਹਾਨੂੰ ਏਰੀਏ ਵਾਈਜ਼ ਕੋਈ ਸਮੱਸਿਆ ਆ ਰਹੀ ਆ, ਉਹ ਜੜੀਆ ਸਾਹਿਬ ਨੂੰ ਫੋਨ ਕਰਕੇ ਜ਼ਰੂਰ ਨੋਟ ਕਰਾਇਓ ਔਰ ਉਹ ਸਮੱਸਿਆ ਜ਼ਰੂਰ ਦੱਸਿਓ ਕਿ ਕਿੰਨੀ ਕੁ ਆ ਰਹੀ ਹੈ, ਕਿਉਂਕਿ ਸਾਨੂੰ ਪਤਾ ਏਰੀਆ ਟੂ ਏਰੀਆ ਜਿਹੜਾ ਆ ਨਾ ਉਹ ਫਰਕ ਪੈ ਜਾਂਦਾ ਚੀਜ਼ਾਂ ਦਾ।
ਹਾਂ ਕਿਸਾਨ ਵੀਰੋ, ਮੈਂ ਭੁੱਲ ਗਿਆ ਸੀ, ਇਹ ਜਿਹੜੀ ਡਾਇਰੈਕਟ ਸੋਇੰਗ ਹੈਗੀ ਆ ਨਾ, ਸਿੱਧੀ ਬਿਜਾਈ, ਇਹ ਸਿਰਫ ਡਾਕਰ ਜ਼ਮੀਨਾਂ ਦੇ ਵਿੱਚ ਜਾਂ ਭਾਰੀਆਂ ਜ਼ਮੀਨਾਂ ਦੇ ਵਿੱਚ ਉੱਥੇ ਹੀ ਕਰਨੀ ਚਾਹੀਦੀ ਆ ਸਾਨੂੰ।
ਜੀ
ਜੇ ਅਸੀਂ ਇਹਨੂੰ ਰੇਤੇ ਵਾਲੀ ਜ਼ਮੀਨ 'ਚ ਕਰ ਦਾਂਗੇ, ਉੱਥੇ ਜਿਹੜੇ ਇੱਕ ਤਾਂ ਖੁਰਾਕੀ ਤੱਤ ਸਾਡੇ ਪਾਣੀ ਲਾਉਣ ਨਾਲ ਥੱਲੇ ਜਾਣਗੇ ਤੇ ਲੋਹੇ ਦੀ ਵੀ ਬਹੁਤ ਜ਼ਿਆਦਾ ਘਾਟ ਆਊਗੀ, ਤੇ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ।
ਹੂੰ ਹੂੰ
ਤੇ ਮੈਂ ਸਮਝਦਾ ਵੀ ਪੰਜਾਬ ਦੇ ਕਿਸਾਨਾਂ ਨੂੰ ਜਾਂ ਜਿਨ੍ਹਾਂ ਨੇ ਵੀ ਇਹ ਡਾਇਰੈਕਟ ਸੋਇੰਗ ਦੀ ਖੇਤੀ ਕਰਨੀ ਅਗਲੇ ਸਾਲ ਬਾਸਮਤੀ ਦੀ ਸਿੱਧੀ ਬਿਜਾਈ, ਉਹ ਸਾਡੇ ਖੇਤ ਜ਼ਰੂਰ ਆ ਕੇ ਚੈੱਕ ਕਰਨ, ਦੇਖ ਕੇ ਜਾਣ, ਤੇ ਤਾਂ ਕਿ ਉਹਨਾਂ ਨੂੰ ਅੱਖੀਂ ਦੇਖ ਕੇ ਜ਼ਿਆਦਾ ਪਤਾ ਲੱਗਦਾ।
ਸੋ ਹਾਂ, ਹੁਣ ਮੇਰਾ ਵੀਡੀਓ ਕਰਨ ਦਾ ਮਕਸਦ ਇਹ ਹੈ, ਹਜੇ ਇਹ ਇੱਕ ਮਹੀਨਾ ਲਗਭਗ ਇਹਨੇ ਲੈ ਜਾਣਾ ਹੈ, ਇੱਕ ਸੌ ਵੀਹ ਦਿਨ ਲਏਗੀ, ਅੱਸੀ ਦਿਨ ਅੱਜ ਹੋ ਗਏ ਆ ਲਗਭਗ, ਤੋਂ ਤੁਹਾਡੇ ਕੋਲ ਤੀਹ ਚਾਲੀ ਦਿਨ ਹੈਗੇ ਆ।
ਜੀ।
Jarria Seed Farm, ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਨੂੰ ਅਸੀਂ ਐਡਰੈਸ ਦਿੱਤਾ ਹੋਇਆ, ਤੁਸੀਂ ਇਹਨਾਂ ਨੂੰ ਫੋਨ ਕਰ ਲਓ। ਫਤਿਹਗੜ੍ਹ ਸਾਹਿਬ ਇਹਨਾਂ ਦਾ ਜ਼ਿਲ੍ਹਾ ਆ, ਅਮਲੋਹ ਇਲਾਕਾ ਆ, ਤੇ ਤੁਸੀਂ ਪਿੰਡ ਹੈ ਧਰਮਗੜ੍ਹ। ਕਦੇ ਵੀ ਇਹਨਾਂ ਨੂੰ ਫੋਨ ਕਰਕੇ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਆ। ਤੇ ਆਹ ਜਿਹੜੀ ਗਰਾਊਂਡ ਰਿਪੋਰਟ ਆ, ਹਰ ਤਰ੍ਹਾਂ ਦਾ ਇੱਥੇ ਇਹਨਾਂ ਨੇ ਬਾਸਮਤੀ, ਝੋਨਾ, ਸੁੱਕਾ, ਸਿੱਧੀ ਬਿਜਾਈ ਹਰੇਕ ਤਰ੍ਹਾਂ ਦੀ ਕੀਤੀ ਹੋਈ ਆ। ਤੁਸੀਂ ਗਰਾਊਂਡ ਰਿਪੋਰਟ ਜਿਹੜੀ ਇਹਨਾਂ ਤੋਂ ਲੈ ਸਕਦੇ ਆ। ਮੇਰਾ ਤੁਹਾਨੂੰ ਇੱਥੇ ਲਿਆਉਣ ਦਾ ਮਕਸਦ ਜਿਹੜਾ ਉਹ ਇਹ ਸੀ ਕਿ ਇੱਕ ਟੈਕਨੀਕਲ ਜਿਹੜਾ ਆਸਪੈਕਟ ਆ ਉਹ ਤੁਹਾਨੂੰ ਦਿਖਾਇਆ ਜਾ ਸਕੇ। ਸੋ ਜੜੀਆ ਸਾਹਿਬ ਨੇ ਇਹ ਬਹੁਤ ਸਾਰੀਆਂ ਗੱਲਾਂ ਸਾਡੇ ਨਾਲ ਕੀਤੀਆਂ, ਜਿਹੜੇ ਸਵਾਲ ਰਹਿ ਗਏ ਉਹ ਹੁਣ ਤੁਸੀਂ ਇਹਨਾਂ ਨਾਲ ਫੋਨ ਤੇ ਕੰਸਰਨ ਕਰ ਸਕਦੇ ਆ। ਵੈਸੇ ਵੀ ਹਜ਼ਾਰਾਂ ਸੈਂਕੜੇ ਲੋਕ ਜਿਹੜੇ ਆ ਉਹ ਇਹਨਾਂ ਨੂੰ ਫੋਨ ਕਰਦੇ ਨੇ, ਸੋ ਤੁਸੀਂ ਵੀ ਆਪਣਾ ਮਸਲਾ ਜਿਹੜਾ ਆ ਉਹ Jarria Seed Farm ਨਾਲ ਡਿਸਕਸ ਕਰ ਸਕਦੇ ਆ। ਜੜੀਆ ਸਾਹਿਬ, ਬਹੁਤ ਵੱਡਮੁੱਲੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਸੋ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ, ਕਿਸਾਨ ਵੀਰਾਂ ਦੇ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ, ਔਰ ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ P R Punjab ਨੂੰ ਤੁਸੀਂ ਸਬਸਕ੍ਰਾਈਬ ਕਰਨਾ, ਫੋਲੋ ਕਰਨਾ ਨਾ ਭੁੱਲਿਓ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਨਵੀਂ ਵੀਡੀਓ ਨਾਲ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।